ਜਿਹੜੀ land pooling policy ਲੈ ਕੇ ਆਏ ਹੋ ਜੀ, ਕੀ ਸਰਕਾਰ ਧੱਕੇ ਨਾਲ ਜ਼ਮੀਨਾਂ ਲਊਗੀ ਕਿਸਾਨਾਂ ਦੀਆਂ?
ਜਦੋਂ ਕਾਂਗਰਸ ਪਾਰਟੀ ਦਾ ਰਾਜ ਸੀ, ਅਕਾਲੀ ਦਲ ਦਾ ਰਾਜ ਸੀ, ਉਦੋਂ ਕਿੰਨੀਆਂ ਨਜਾਇਜ਼ ਕਲੋਨੀਆਂ ਪੰਜਾਬ 'ਚ ਕੱਟੀਆਂ ਗਈਆਂ। ਕਿ ਉਹ ਲੈਂਡ ਮਾਫੀਆ ਨਹੀਂ ਸੀਗਾ? ਕਿਸਾਨ ਤੋਂ 30 ਲੱਖ ਦੀ ਲੈ ਲੈਣੀ, 20 ਲੱਖ ਦੀ ਲੈ ਲੈਣੀ, 50 ਲੱਖ ਦੀ ਲੈ ਲੈਣੀ, ਅੱਗੇ ਉਹਨੂੰ ਪਲਾਟਾਂ 'ਚ ਵੰਡ-ਵੰਡ ਕੇ ਕਰੋੜ ਕਰੋੜ ਦੇ ਪਲਾਟ ਵੇਚ ਦੇਣੇ। ਇਹਨੂੰ ਲੈਂਡ ਮਾਫੀਆ ਅਸਲ 'ਚ ਇਹ ਸੀਗਾ, ਇਹ ਲੈਂਡ ਮਾਫੀਆ ਪੰਜਾਬ ਚੱਲ ਰਿਹਾ ਸੀ। ਅਸੀਂ ਕੋਈ ਧੱਕਾ ਨਹੀਂ ਕਰ ਰਹੇ, ਕੋਈ ਸੀਨਾ ਜ਼ੋਰੀ ਨਹੀਂ ਕਰ ਰਹੇ, ਬਲਕਿ ਅਸੀਂ ਕਹਿ ਰਹੇ ਹਾਂ ਕਿ ਭਾਈ ਤੈਨੂੰ ਆਹ ਅਸੀਂ ਬੈਨੀਫਿਟ ਦੇਵਾਂਗੇ, ਜੇ ਤੈਨੂੰ ਸਾਡੇ ਬੈਨੀਫਿਟ ਪੁੱਗਦੇ ਨੇ ਤਾਂ ਆ ਜਾ ਟੇਬਲ ਤੇ। ਮੈਂ ਹੈਰਾਨ ਆ ਕਿ ਸਾਰਾ ਹੀ ਲੈਂਡ ਮਾਫੀਆ ਇਕੱਠਾ ਹੋ ਕੇ ਆਮ ਆਦਮੀ ਪਾਰਟੀ ਸਰਕਾਰ ਦੇ ਪਿੱਛੇ ਪੈ ਗਿਆ।
ਦੇਖੋ, ਰੌਲਾ ਕੌਣ ਪਾ ਰਿਹਾ ਜੀ ਇਹ?
ਇਹ ਰੌਲਾ ਉਹ ਲੋਕ ਨੇ ਜਿਹੜੇ ਮੈਂ ਸਮਝਦਾ ਕਿ ਲੈਂਡ ਮਾਫੀਆ ਨੂੰ ਪ੍ਰੋਟੈਕਟ ਕਰਨਾ ਚਾਹੁੰਦੇ ਨੇ।
ਕੀ ਸੱਚਾਈ ਹੈ ਵਿੱਤੀ ਹਾਲਾਤਾਂ ਦੀ ਵੀ ਇਹ ਸੱਚੀਓ ਇੰਨੇ ਮਾੜੇ ਨੇ?
ਜੇ ਅੱਜ ਪੰਜਾਬ ਦੀ ਗਰੋਥ 40% ਤੋਂ ਉੱਪਰ ਹੋ ਰਹੀ ਹੈ GST ਦੇ ਅੰਦਰ, ਜੇ ਅੱਜ ਪੰਜਾਬ ਦੀ ਗਰੋਥ ਐਕਸਾਈਜ਼ 40% ਤੋਂ ਉੱਪਰ ਹੋ ਰਹੀ ਹੈ, ਇਹਦਾ ਮਤਲਬ ਆ ਕਿ ਪੰਜਾਬ ਦੇ ਅੰਦਰ ਇੱਕ ਇਮਾਨਦਾਰ ਸਰਕਾਰ ਜਿਹੜੀ ਹੈ ਕੰਮ ਕਰ ਰਹੀ ਹੈ। ਤੋਂ ਅਸੀਂ ਆਪਣਾ GST growth ਜਿਹੜੀ ਵਧਾ ਰਹੇ ਹਾਂ। ਇਹਨਾਂ ਨੇ ਇੱਕ ਵੀ ਯਤਨ ਨਹੀਂ ਕੀਤਾ ਪੰਜਾਬ ਵਿੱਚ ਕਾਂਗਰਸ ਪਾਰਟੀ ਨੇ। ਹੁਣ ਕ੍ਰਿਟਿਸਾਈਜ਼ ਕਰੀ ਜਾਂਦੇ ਨੇ ਜੀ ਹੁਣ ਜਲਦੀ ਜਲਦੀ ਵਧਾਓ। ਯਾਨੀ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ 5 ਸਾਲ 'ਚ ਕੰਮ ਕੀ ਕੀਤੇ?
ਫਿਰ ਇਹ ਰੌਲਾ ਕਿਉਂ ਪੈਂਦਾ ਜੀ ਖਜ਼ਾਨੇ ਨੂੰ ਲੈ ਕੇ ਵੀ ਖਜ਼ਾਨਾ ਖਾਲੀ ਹੈ?
ਇਹ ਰੌਲਾ ਤਾਂ ਪਾ ਰਹੇ ਨੇ, ਇਹਨਾਂ ਨੂੰ ਲੱਗਦਾ ਕਿ ਸਕੀਮਾਂ ਕਿਉਂ ਲਾਗੂ ਕਰ ਰਹੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ।
ਕਾਂਗਰਸ ਹੋ ਗਈ, ਅਕਾਲੀ ਦਲ ਹੋ ਗਈ, ਬੀਜੇਪੀ ਹੋ ਗਈ, ਇਹ ਵੀ ਬੜੀ ਕੋਸ਼ਿਸ਼ ਕਰ ਰਹੀਆਂ ਨੇ। ਤੁਹਾਨੂੰ ਕੀ ਲੱਗਦਾ ਵੀ ਕੋਈ ਹੋ ਸਕਦੇ ਹੈ ਪਹਿਲਾਂ ਨਾਲੋਂ ਚੇਂਜ ਹੋ ਸਕਦਾ ਸੀਟਾਂ ਦੇ ਵਿੱਚ?
ਪੰਜਾਬ ਦਾ ਪਿਛਲੇ 5 ਸਾਲ ਦਾ ਰੂਲ ਲੋਕਾਂ ਨੇ ਦੇਖਿਆ ਕਿ ਕਿਸ ਤਰ੍ਹਾਂ 5 ਸਾਲ ਖਜ਼ਾਨਾ ਖਾਲੀ ਹੈ, ਖਾਲੀ ਹੈ, ਖਾਲੀ ਹੈ, ਇੱਕ ਵੀ ਪੋਸਟ ਪੰਜਾਬ ਦੀ ਨਹੀਂ ਭਰੀ। ਪੰਜਾਬ ਦਾ ਬੱਚਾ ਜਿਹੜਾ ਸੀਗਾ ਉਹਦਾ ਵਿਸ਼ਵਾਸ ਖਤਮ ਕੀਤਾ ਔਰ ਬੱਚੇ ਜਿਹੜੇ ਨੇ ਫੋਰਨ 'ਚ ਭੱਜ ਕੇ ਛੱਡ ਕੇ ਕਿ ਸਾਰੀ ਕਾਂਗਰਸ ਪਾਰਟੀ, ਅਕਾਲੀ ਦਲ, ਬੀਜੇਪੀ ਵਾਲੇ ਨਸ਼ਾ ਤਸਕਰਾਂ ਨਾਲ ਤੁਰੇ ਫਿਰਦੇ ਨੇਗੇ, ਗੈਂਗਸਟਰਾਂ ਦੇ ਨਾਲ ਤੁਰੇ ਫਿਰਦੇ ਨੇ ਔਰ ਦੋਸ਼ ਸਾਡੇ ਤੇ ਲਾ ਰਹੇ ਨੇ। ਤੇ ਅਸੀਂ 10 ਲੱਖ ਦਾ ਸਿਹਤ ਬੀਮਾ ਯੋਜਨਾ ਸ਼ੁਰੂ ਕੀਤੀ ਹੈ ਪੰਜਾਬ ਦੇ ਅੰਦਰ।
ਉਹਦੇ ਬਾਰੇ ਵੀ ਬੜੇ ਅਫਵਾਹਾਂ ਫੈਲ ਰਹੀਆਂ ਨੇ, ਬੜੇ ਦੋਸ਼ ਲੱਗ ਰਹੇ ਨੇ ਵੀ ਇਹ ਸਿਰਫ ਅਨਾਉਂਸਮੈਂਟ ਹੀ ਰਹੂਗੀ ਜੀ, ਵੀ ਪਹਿਲਾਂ ਵੀ ਅਨਾਉਂਸਮੈਂਟਾਂ ਹੋਈਆਂ ਨੇ, ਵੀ ਪਹਿਲਾਂ ਵੀ ਹੈਲਥ ਸਕੀਮਾਂ ਬੜੀਆਂ ਚੱਲੀਆਂ ਨੇ, ਵੀ ਇਹ ਵੀ ਪਤਾ ਨਹੀਂ ਹੋ ਸਕਦਾ ਕੋਈ ਵੋਟਾਂ ਲੈਣ ਦੀ ਤਰੀਕਾ ਹੋਵੇ। D5 channel ਤੇ ਸਾਰਿਆਂ ਦਾ ਸਵਾਗਤ ਹੈ। ਪੰਜਾਬ ਦੇ ਵਿੱਤੀ ਹਾਲਾਤ ਹਮੇਸ਼ਾ ਹੀ ਚਰਚਾ ਦਾ ਵਿਸ਼ਾ ਰਹਿੰਦੇ ਨੇ। ਅਸੀਂ ਵੀ ਪਿਛਲੇ ਲੰਬੇ ਸਮੇਂ ਤੋਂ ਸੁਣਦੇ ਆ ਰਹੇ ਹਾਂ ਵੀ ਪੰਜਾਬ ਦੇ ਵਿੱਤੀ ਹਾਲਾਤ ਬੜੇ ਮਾੜੇ ਨੇ, ਪੰਜਾਬ ਡੁੱਬ ਗਿਆ, ਪੰਜਾਬ ਲੁੱਟ ਗਿਆ, ਖਜ਼ਾਨਾ ਖਾਲੀ ਹੈ। ਇਸ ਲਈ ਅੱਜ ਅਸੀਂ ਇਸ ਵਿਸ਼ੇ ਤੇ ਥੋੜ੍ਹੀ ਜਿਹੀ ਕਲੈਰੀਫਿਕੇਸ਼ਨ ਲੈਣ ਲਈ ਕੋਸ਼ਿਸ਼ ਕਰਾਂਗੇ, ਵੱਧ ਤੋਂ ਵੱਧ ਕਲੈਰੀਫਿਕੇਸ਼ਨ ਲਈਏ। ਅਸੀਂ ਪੰਜਾਬ ਦੇ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਨੂੰ ਰਿਕੁਐਸਟ ਕੀਤੀ ਸੀ ਤੇ ਚੀਮਾ ਸਾਹਿਬ ਸਾਡੇ ਨਾਲ ਨੇ। ਚੀਮਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਬਹੁਤ ਬਹੁਤ ਧੰਨਵਾਦ, thank you ਤੁਹਾਡਾ, ਤੁਹਾਡੇ ਸਰੋਤਿਆਂ ਦਾ ਬਹੁਤ ਬਹੁਤ ਸ਼ੁਕਰੀਆ।
ਆਪਾਂ ਵਿੱਤੀ ਹਾਲਾਤਾਂ ਤੋਂ ਸ਼ੁਰੂ ਕਰਦੇ ਹਾਂ। ਚੀਮਾ ਸਾਹਿਬ, ਕੀ ਸੱਚਾਈ ਹੈ ਵਿੱਤੀ ਹਾਲਾਤਾਂ ਦੀ ਵੀ ਇਹ ਸੱਚੀਓ ਇੰਨੇ ਮਾੜੇ ਨੇ ਜਿਸ ਤਰ੍ਹਾਂ ਦੇ ਆਪੋਜੀਸ਼ਨ ਪਾਰਟੀਆਂ ਕਹਿੰਦੀਆਂ ਨੇ? ਕਿਉਂਕਿ ਆਪੋਜੀਸ਼ਨ ਦਾ ਸ਼ੁਰੂ ਤੋਂ ਹੀ ਇਹ ਰੌਲਾ ਰਹਿੰਦਾ ਵੀ ਇਹ ਜਿਹੜੇ ਹਾਲਾਤ ਨੇ ਬੜੇ ਮਾੜੇ ਨੇ ਜੀ, ਖਜ਼ਾਨਾ ਖਾਲੀ ਹੈ, ਤੇ ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਜਿਹੜੀਆਂ ਆਪੋਜੀਸ਼ਨ ਪਾਰਟੀਆਂ ਨੇ ਪੰਜਾਬ ਦੀਆਂ, ਖਾਸ ਕਰਕੇ ਜੇ ਮੈਂ ਗੱਲ ਕਰਾਂ ਅਕਾਲੀ ਦਲ, ਭਾਰਤੀ ਜਨਤਾ ਪਾਰਟੀ ਤੇ ਕਾਂਗਰਸ ਪਾਰਟੀ ਦੀ, ਲਗਭਗ ਪਿਛਲੇ 35 ਸਾਲਾਂ ਤੋਂ ਪੰਜਾਬ ਦੀ ਸੱਤਾ ਤੇ ਕਾਬਜ਼ ਨੇਗੀਆਂ। ਜੇ ਮੈਂ 1985 ਤੋਂ ਐਨਾਲਿਸਿਸ ਕਰਨਾ ਸ਼ੁਰੂ ਕਰ ਦਈਏ, 1980 ਤੋਂ ਐਨਾਲਿਸਿਸ ਕਰਨਾ ਸ਼ੁਰੂ ਕਰ ਦਈਏ, ਉਸ ਤੋਂ ਲੈ ਕੇ 2022 ਤੱਕ ਕਾਂਗਰਸ, ਅਕਾਲੀ ਦਲ, ਬੀਜੇਪੀ ਦੇ ਗੱਠਜੋੜ ਇਹੀ ਸੱਤਾ 'ਚ ਰਹੇ ਨੇ ਔਰ ਪੰਜਾਬ ਦੇ ਹਾਲਾਤ ਇਹਨਾਂ ਨੇ ਲੋਕਾਂ ਨੇ ਖਰਾਬ ਕੀਤੇ ਨੇਗੇ। ਆਮ ਆਦਮੀ ਪਾਰਟੀ ਨੂੰ ਆਈ ਨੂੰ 3 ਸਾਲ ਹੋਏ ਨੇ ਔਰ 3 ਸਾਲਾਂ 'ਚ ਮੈਂ ਰੈਵਨਿਊ ਗਰੋਥ ਦੀ ਗੱਲ ਕਰਦਾਗਾ, ਐਕਸਪੈਂਡੀਚਰ ਦੀ ਗੱਲ ਕਰਦਾਗਾ, ਪੈਸੇ ਬਚਾਉਣ ਦੀ ਗੱਲ ਕਰਦਾ ਔਰ ਪੈਸੇ ਕਮਾਉਣ ਦੀ ਗੱਲ ਕਰਦਾਗਾ। ਔਰ ਦੋਨਾਂ ਖੇਤਰਾਂ 'ਚ ਆਮ ਆਦਮੀ ਪਾਰਟੀ ਨੇ ਪਹਿਲਾਂ ਨਾਲੋਂ ਪੈਸੇ ਵੱਧ ਜਿਹੜੇ ਨੇਗੇ ਉਹ ਖਜ਼ਾਨੇ 'ਚ ਇਕੱਠੇ ਕੀਤੇ ਨੇਗੇ ਔਰ ਖਰਚੇ ਜਿਹੜੇ ਨੇਗੇ ਉਹ ਲਗਾਤਾਰ ਘਟਾਏ ਨੇ। ਮੈਂ ਤਾਂ ਕਈ ਵਾਰ ਸੋਚਦਾ ਹੁੰਨਾ ਪ੍ਰਵੇਸ਼ ਜੀ, ਕਦੇ ਕਰੋੜ ਘਟਾਤਾ, ਕਦੇ 2 ਕਰੋੜ ਬਚਾ ਲਓ, ਕਦੇ 10 ਕਰੋੜ ਬਚਾ, ਮਤਲਬ ਜਿਹਨੂੰ ਛੋਟੀਆਂ ਬਚਤਾਂ ਕਹਿੰਦੇ ਨੇ। ਇੱਥੇ ਵੱਡੀਆਂ ਬਚਤਾਂ ਕਰਦੇ ਆ ਨਾ, ਨਾਲ ਨਾਲ ਛੋਟੀਆਂ ਬਚਤਾਂ ਵੀ ਸਾਡੀਆਂ ਜਾਰੀ ਨੇਗੀਆਂ। ਜੇ ਅੱਜ ਪੰਜਾਬ ਦੀ ਗਰੋਥ 40% ਤੋਂ ਉੱਪਰ ਹੋ ਰਹੀ ਹੈ GST ਦੇ ਅੰਦਰ, ਜੇ ਅੱਜ ਪੰਜਾਬ ਦੀ ਗਰੋਥ ਐਕਸਾਈਜ਼ 40% ਤੋਂ ਉੱਪਰ ਹੋ ਰਹੀ ਆ, ਇਹਦਾ ਮਤਲਬ ਆ ਕਿ ਪੰਜਾਬ ਦੇ ਅੰਦਰ ਇੱਕ ਇਮਾਨਦਾਰ ਸਰਕਾਰ ਜਿਹੜੀ ਹੈ ਕੰਮ ਕਰ ਰਹੀ ਆ। ਜੇ GST ਪ੍ਰਣਾਲੀ ਜਿਹੜੀ ਕਿ 2017, ਜੂਨ 2017 ਚ ਹਿੰਦੁਸਤਾਨ ਚ ਲਾਗੂ ਹੁੰਦੀ ਆ, ਵਨ ਨੇਸ਼ਨ ਵਨ ਟੈਕਸ ਦੀ ਥਿਊਰੀ ਲਾਗੂ ਹੁੰਦੀ ਆ, ਔਰ ਉਸ ਤੋਂ ਪਹਿਲਾਂ ਵੈਟ ਜਿਹੜਾ ਹੈ, ਵੈਲਿਊ ਐਡਡ ਟੈਕਸ ਜਿਹੜਾ ਸੀ, ਉਹ ਸਿਸਟਮ ਜਿਹੜਾ ਪੰਜਾਬ 'ਚ ਕੰਮ ਕਰ ਰਹੀ ਸੀ ਔਰ ਦੇਸ਼ ਭਰ 'ਚ ਵੱਖ-ਵੱਖ ਪ੍ਰਣਾਲੀਆਂ ਕੰਮ ਕਰ ਰਹੀਆਂ ਸੀ। ਔਰ ਉਹਦਾ ਤੇ ਹੁਣ ਦਾ ਕੰਪੈਰੀਜ਼ਨ ਕਰੀਏ ਤੇ ਪਿਛਲੇ 5 ਸਾਲਾਂ 'ਚ 2017 ਤੋਂ ਲੈ ਕੇ 2022 ਤੱਕ ਲਗਭਗ 67,000 ਕਰੋੜ ਦਾ ਘਾਟਾ, 67,000 ਕਰੋੜ ਦਾ ਘਾਟਾ, ਔਰ ਇਹਨਾਂ ਤਿੰਨਾਂ ਸਾਲਾਂ 'ਚ ਗੱਲ ਕਰੀਏ 47,000 ਕਰੋੜ ਦਾ ਘਾਟਾ, ਯਾਨੀ ਕਿ 47,000 ਕਰੋੜ ਦਾ ਘਾਟਾ। ਪਰ ਲੇਕਿਨ ਪੁਰਾਣੇ 5 ਸਾਲ ਸੀ ਜਿਹੜੇ, ਉਹਦੇ ਅੰਦਰ ਕੀ ਹੋਇਆ ਕਿ ਕਾਂਗਰਸ ਪਾਰਟੀ ਦੀ ਸਰਕਾਰ ਨੇ, ਉਸ ਸਮੇਂ ਸੈਂਟਰ ਸਰਕਾਰ ਨੇ ਕਿਹਾ ਸੀਗਾ ਕਿ ਅਸੀਂ 5 ਸਾਲ ਸਟੇਟਾਂ ਦੀ ਮਦਦ ਕਰਦੇ ਰਹਾਂਗੇ, 14% ਗਰੋਥ ਰੇਟ ਦੇ ਉੱਤੇ ਅਸੀਂ ਸਟੇਟਾਂ ਨੂੰ ਕੰਪਨਸੇਸ਼ਨ ਦਿੰਦੇ ਰਹਾਂਗੇ, ਔਰ ਕੰਪਨਸੇਸ਼ਨ ਸੈਸ ਜਿਹੜਾ ਸੀ ਉਹ ਲੋਕਾਂ ਤੇ ਇੰਪੋਜ਼ ਕਰਤਾ। ਜਿਹੜੀਆਂ ਸਿਨ ਗੁੱਡਸ ਹੁੰਦੀਆਂ ਨੇਗੀਆਂ, ਜਿਹੜੀਆਂ ਸਿਹਤ ਲਈ ਹਾਨੀਕਾਰਕ ਵਸਤਾਂ ਹੁੰਦੀਆਂ ਨੇ, ਉਹਦੇ ਤੇ ਲਾ ਕੇ ਉਹ ਤੋਂ ਰਿਕਵਰੀ ਕਰਕੇ ਜਿਹੜਾ ਉਹ ਸਟੇਟਾਂ 'ਚ ਡਿਵਾਈਡ ਕਰਨਾ ਸ਼ੁਰੂ ਕਰਤਾ। ਔਰ ਲਗਭਗ 60,000 ਕਰੋੜ ਤੋਂ ਉੱਪਰ ਰੁਪਇਆ ਜਿਹੜਾ ਉਹ ਪਿਛਲੇ 5 ਸਾਲਾਂ 'ਚ ਕਾਂਗਰਸ ਪਾਰਟੀ ਦੀ ਸਰਕਾਰ ਦੇ ਸਮੇਂ ਸਾਨੂੰ ਜਿਹੜਾ ਉਹ ਕੰਪਨਸੇਸ਼ਨ ਸੈਸ ਦੇ ਰੂਪ 'ਚ ਮਿਲਿਆ। ਔਰ ਜਿਹੜੇ ਆਹ 3 ਸਾਲ ਨੇ ਜਾਂ ਜਿਹੜੇ ਆਹ 5 ਸਾਲ ਨੇ, ਉਹ ਕੰਪਨਸੇਸ਼ਨ ਸੈਸ ਪ੍ਰਵੇਸ਼ ਜੀ ਬੰਦ ਹੋ ਗਿਆ, ਖਤਮ ਹੋ ਗਿਆ। ਤਾਂ ਉਸ ਤੋਂ ਇਹਨਾਂ ਨੇ ਇੱਕ ਵੀ ਯਤਨ ਨਹੀਂ ਕੀਤਾ। ਤੁਸੀਂ ਮੇਰੇ ਨਾਲ ਕਿਤਾਬ ਖੋਲ ਕੇ ਬੈਠ ਜਾਓ, ਆ ਜਾਓ, ਬੈਠ ਜਾਓ ਮੇਰੇ ਸਾਹਮਣੇ, ਬੁਲਾ ਲਓ ਜਿਹਨੂੰ ਮਰਜ਼ੀ ਬੁਲਾਉਣਾ। ਤੇ ਮੈਂ ਲਗਾਤਾਰ ਕੋਸ਼ਿਸ਼ ਕੀਤੀ, ਕਦੇ ਟੈਕਸ ਇੰਟੈਲੀਜੈਂਸ ਯੂਨਿਟ ਦੀ ਸਥਾਪਨਾ ਕੀਤੀ, ਕਦੇ ਹੈਦਰਾਬਾਦ IIT ਨਾਲ ਇਕਰਾਰ ਕੀਤਾ, ਕਦੇ ਬਿੱਲ ਲਿਆਓ ਇਨਾਮ ਪਾਓ ਸਕੀਮ ਸ਼ੁਰੂ ਕੀਤੀ। ਇਹ ਮੇਰੇ ਪਿਛਲੇ 3 ਸਾਲ ਦੇ ਯਤਨ ਨੇ। ਅੱਜ ਪੰਜਾਬ ਦੀ ਜਿਹੜੀ ਗਰੋਥ ਆ ਟੈਕਸ ਦੀ, ਉਹ ਨੈਸ਼ਨਲ ਗਰੋਥ ਨਾਲੋਂ ਜ਼ਿਆਦਾ ਗਈ। ਜੇ ਨੈਸ਼ਨਲ 11 ਹੋ ਰਹੀ ਹੈ ਨੈਸ਼ਨਲ ਲੈਵਲ ਦੇ ਉੱਤੇ, ਤਾਂ ਸਾਡੀ 13% ਆ, 14% ਆ, 15% ਆ, 16% ਆ। ਔਰ ਜੇ ਮੰਥਲੀ ਕਰਾਂ, ਕਿਸੇ ਕਿਸੇ ਮਹੀਨੇ 40-40% ਦੀ ਗਰੋਥ ਹੋ ਜਾਂਦੀ ਹੈ। ਇਹ ਮੈਂ GST ਦੀ ਗੱਲ ਕਰ ਰਿਹਾ। ਤੋ ਅਸੀਂ ਆਪਣਾ GST growth ਜਿਹੜੀ ਵਧਾ ਰਹੇ ਹਾਂ। ਇਹਨਾਂ ਨੇ ਇੱਕ ਵੀ ਯਤਨ ਨਹੀਂ ਕੀਤਾ ਪੰਜਾਬ ਵਿੱਚ ਕਾਂਗਰਸ ਪਾਰਟੀ ਨੇ। ਹੁਣ ਕ੍ਰਿਟੀਸਾਈਜ਼ ਕਰੀ ਜਾਂਦੇ ਨੇ ਜੀ ਹੁਣ ਜਲਦੀ ਜਲਦੀ ਵਧਾਓ। ਯਾਨੀ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ 5 ਸਾਲ 'ਚ ਕੰਮ ਕੀ ਕੀਤੇ? ਤੁਸੀਂ 5 ਸਾਲ 'ਚ ਕੰਮ ਕੀ ਕੀਤੇ? ਮੇਰੇ ਕੋਲ ਅੰਕੜਾ ਗਾ, ਜਿੰਨਾ GST ਇਹਨਾਂ ਨੇ ਜਾਂ ਟੈਕਸ ਕਲੈਕਸ਼ਨ ਜੇ ਆਪਾਂ ਗੱਲ ਕਰੀਏ 5 ਸਾਲਾਂ 'ਚ ਕੀਤੀ, ਓਨਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ 3 ਸਾਲਾਂ 'ਚ ਕਰ ਲਈ। It means ਅਸੀਂ ਬੈਟਰ ਪਰਫਾਰਮ ਕਰ ਰਹੇ ਹਾਂ, ਬੈਟਰ ਜਿਹੜਾ ਇਨਫੋਰਸਮੈਂਟ ਕਰ ਰਹੇ ਹਾਂ ਔਰ ਲੋਕਾਂ ਦੇ ਉੱਤੇ ਕੋਈ ਬੋਝ ਨਹੀਂ ਪਾ ਰਹੇ। ਪਹਿਲੀ ਸਰਕਾਰ ਆ ਜਿਹਨੇ ਪਿਛਲੇ 3 ਸਾਲਾਂ 'ਚ ਇੱਕ ਵੀ ਨਵਾਂ ਟੈਕਸ ਨਹੀਂ ਲਾਇਆ ਪੰਜਾਬ ਦੇ ਲੋਕਾਂ ਦੇ ਉੱਤੇ ਔਰ ਟੈਕਸ ਦੀ ਕਲੈਕਸ਼ਨ ਵਧਾਈ ਹੈ। It means Punjab ਦੇ ਅੰਦਰ ਇੱਕ ਇਮਾਨਦਾਰ ਸਰਕਾਰ ਜਿਹੜੀ ਉਹ ਕੰਮ ਕਰ ਰਹੀ ਹੈ। ਇਹ ਕੋਵਿਡ ਦੇ 3 ਸਾਲ ਦਾ ਫਾਇਦਾ ਮਿਲ ਗਿਆ ਇਹਨਾਂ ਨੂੰ। ਪੂਰਾ ਦੇਸ਼ ਜਾਣਦਾ, ਪੂਰਾ ਸੰਸਾਰ ਜਾਣਦਾ ਕਿ ਕਾਂਗਰਸ ਪਾਰਟੀ ਦੇ 3 ਸਾਲ ਇਸ ਗੱਲ ਦਾ ਫਾਇਦਾ ਉਠਾਇਆ ਕਿ ਕੋਵਿਡ ਲੱਗ ਗਿਆ। ਬਿਲਕੁਲ ਕੋਵਿਡ ਆਇਆ ਸੀਗਾ, ਉਹਦਾ ਫਾਇਦਾ ਉਠਾਇਆ, ਕੋਈ ਵੀ ਖਰਚ ਨਹੀਂ ਹੋਇਆ, ਕੋਈ ਵੀ ਸੜਕ ਨਹੀਂ ਬਣੀ, ਕੋਈ ਵੀ ਸਕੂਲ ਨਹੀਂ ਬਣਿਆ, ਸਭ ਕੁਝ ਜਿਹੜਾ ਬੰਦ ਕਰਕੇ ਰੱਖਿਆ। ਅਸੀਂ ਪਿਛਲੇ 3 ਸਾਲਾਂ ਤੋਂ ਸਕੂਲ ਬਣਾ ਰਹੇ ਹਾਂ, ਹਸਪੀਟਲ ਬਣਾ ਰਹੇ ਹਾਂ, 300 ਯੂਨਿਟ ਮੁਫਤ ਬਿਜਲੀ ਦੇਤੀ ਲੋਕਾਂ ਨੂੰ, ਅਸੀਂ ਲਗਾਤਾਰ 55,000 ਤੋਂ ਉੱਪਰ ਨੌਕਰੀਆਂ ਪੰਜਾਬ 'ਚ ਦੇਤੀਆਂ ਔਰ ਲਗਾਤਾਰ ਕੰਮ ਕਰਨ ਤੇ ਲੱਗੇ ਹੋਇਆਂਗੇ। ਤੁਸੀਂ ਹਰ ਹਫਤੇ ਦੇਖੋ ਕਿ ਸਾਡਾ ਕੋਈ ਨਾ ਕੋਈ ਡਿਸੀਜਨ ਇਸ ਤਰ੍ਹਾਂ ਦਾ ਹੁੰਦਾ ਕਿ ਹਰ ਹਫਤੇ ਉਹਨੂੰ ਪੰਜਾਬ ਦੇ ਕਿਸੇ ਨਾ ਕਿਸੇ ਵਰਗ ਨੂੰ ਫਾਇਦਾ ਹੋ ਰਿਹਾ।
ਫਿਰ ਇਹ ਰੌਲਾ ਕਿਉਂ ਪੈਂਦਾ ਜੀ ਖਜ਼ਾਨੇ ਨੂੰ ਲੈ ਕੇ ਵੀ ਖਜ਼ਾਨਾ ਖਾਲੀ ਹੈ?
ਇਹ ਰੌਲਾ ਤਾਂ ਪਾ ਰਹੇ ਨੇ, ਇਹਨਾਂ ਨੂੰ ਲੱਗਦਾ ਕਿ ਸਕੀਮਾਂ ਕਿਉਂ ਲਾਗੂ ਕਰ ਰਹੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ। ਅਸੀਂ ਇੰਡਸਟਰੀ ਦੇ ਵਿੱਚ, ਤੁਸੀਂ ਕਿਸੇ ਵੀ ਇੰਡਸਟਰੀਲਿਸਟ ਕੋਲੇ ਚਲੇ ਜਾਇਓ, ਪਿਛਲੇ 35 ਸਾਲਾਂ ਤੋਂ ਇੱਕ ਵੀ ਇੰਡਸਟਰੀ ਦੇ ਅੰਦਰ ਚੇਂਜ ਨਹੀਂ ਲੈ ਕੇ ਆਏ। ਅਸੀਂ ਪਿਛਲੇ 35 ਸਾਲਾਂ ਤੋਂ ਲਗਾਤਾਰ ਜਿਹੜਾ ਰੁਕਿਆ ਹੋਇਆ ਕੰਮ ਸੀਗਾ ਇੰਡਸਟਰੀ ਦਾ, ਉਹ ਪਿਛਲੇ ਲਗਭਗ 3 ਸਾਲਾਂ 'ਚ ਅਸੀਂ ਪੂਰਾ ਕੀਤਾ। ਨਵੀਂ ਨਵੀਆਂ ਸਕੀਮਾਂ ਲੈ ਕੇ ਆਏ, ਰਿਬੇਟ ਕਿਤੇ ਜਿਹੜੀਆਂ ਉਹਨਾਂ ਨੂੰ ਕੰਸੈਸ਼ਨ ਦਿੱਤੇ। ਅਸੀਂ 250 ਕਰੋੜ ਰੁਪਇਆ ਰੱਖਿਆ ਸੀ, ਮੈਂ ਇਸ ਸਾਲ ਦੀ ਗੱਲ ਕਰਦਾ, ਛੱਡ ਦਿਓ ਪਿਛਲੇ ਸਾਲ, 250 ਕਰੋੜ ਰੁਪਇਆ ਅਸੀਂ ਜਿਹੜਾ ਕੰਸੈਸ਼ਨ ਦੇਣਾ ਹੁੰਦਾ, ਜਿਹੜੇ ਬੈਨੀਫਿਟਸ ਇੰਡਸਟਰੀ ਨੂੰ ਦੇਣੇ ਹੁੰਦੇ ਨੇ, ਉਹ ਅਸੀਂ 250 ਜਿਹੜਾ 100 CR ਉਹ ਰੱਖਿਆ ਸੀ। ਉਹਦੇ ਵਿੱਚੋਂ ਕੱਲ੍ਹ ਹੀ ਮੈਂ ਚੈੱਕ ਕਰ ਰਿਹਾ ਸੀ, 188 ਕਰੋੜ ਰੁਪਇਆ ਅਸੀਂ ਇੰਡਸਟਰੀ ਨੂੰ ਹੁਣ ਤੱਕ ਜਾਰੀ ਕੀਤੇ ਨੇ। ਜੁਲਾਈ ਮਹੀਨਾ ਆਇਆ, ਹਜੇ ਜੁਲਾਈ ਆਇਆ, ਅਗਸਤ, ਸਤੰਬਰ, ਅਕਤੂਬਰ, ਨਵੰਬਰ, ਦਸੰਬਰ, ਹਜੇ ਅੱਗੇ ਮਹੀਨੇ ਪਏ ਨੇ। ਅਸੀਂ ਤਾਂ ਉਦੋਂ ਪਹਿਲਾਂ ਹੀ ਆਪਣਾ ਬਜਟ ਜਿਹੜਾ ਲਗਭਗ ਉਹ ਪੂਰਾ ਦੇ ਚੁੱਕੇ ਹਾਂ। It means ਸਰਕਾਰ ਜਿਹੜੀ ਆ ਉਹ ਬੜੀ ਤੇਜ਼ੀ ਦੇ ਨਾਲ ਬੁਲਟ ਸਪੀਡ ਦੇ ਉੱਤੇ ਕੰਮ ਕਰ ਰਹੀ ਹੈ ਪੰਜਾਬ ਦੇ ਅੰਦਰ ਔਰ ਲਗਾਤਾਰ ਜਿਹੜਾ ਕੰਮ ਹੋ ਰਿਹਾ ਹੈਗਾ। ਸੋ ਇਹਨਾਂ ਨੇ ਕੋਈ ਕੰਮ ਨਹੀਂ ਕੀਤਾ। ਹੁਣ ਜਦੋਂ ਕੰਮ ਹੋ ਰਹੇ ਨੇ, ਕੋਈ ਨਾ ਕੋਈ ਬਹਾਨਾ ਲੱਭ ਕੇ ਕ੍ਰਿਟਿਸਿਜ਼ਮ ਕਰਦੇ ਨੇ ਕਿ ਜੀ ਨਹੀਂ ਜੀ ਮਾਰੇ ਗਏ। ਠੀਕ ਹੈ, ਇਹ 'ਚ ਕੋਈ ਸ਼ੱਕ ਨਹੀਂ ਕਿ ਜਿਹੜਾ ਇਹਨਾਂ ਨੇ 35 ਸਾਲਾਂ 'ਚ ਕਰਜ਼ਾ ਲਿਆ ਕਾਂਗਰਸ ਪਾਰਟੀ ਕੱਲ।
ਚੀਮਾ ਸਾਹਿਬ, ਲੋਨ ਨੂੰ ਲੈ ਕੇ ਬੜਾ ਰੌਲਾ ਪੈਂਦਾ ਹੈ।
ਮੈਂ ਉੱਥੇ ਹੀ ਆ ਰਿਹਾ ਸੀਗਾ।
ਜੀ ਜੀ।
ਜਿਹੜਾ ਕਰਜ਼ਾ ਲਿਆ 35 ਸਾਲ ਤੋਂ, ਉਹ ਮੈਨੂੰ ਦੱਸੋ ਕਿ 35 ਸਾਲਾਂ 'ਚ ਲਿਆ ਕਰਜ਼ਾ 35 ਮਹੀਨੇ 'ਚ ਕਿੱਦਾਂ ਉਤਰ ਜਾਊਗਾ, ਜਾਂ 3 ਸਾਲਾਂ 'ਚ ਕਿੱਦਾਂ ਉਤਰ ਜਾਊਗਾ, ਜਾਂ 5 ਸਾਲਾਂ 'ਚ ਕਿੱਦਾਂ ਉਤਰ ਜਾਊਗਾ? ਉਹਨੂੰ ਮੈਨੇਜ ਕਰ ਰਹੇ ਹਾਂ, ਉਹਨੂੰ ਜਿਹੜੀ ਸਟੇਟ ਦੀ GSDP ਆ ਉਹਦੇ ਤੋਂ ਘਟਾਉਣ ਦਾ ਯਤਨ ਕਰ ਰਹੇ ਹਾਂ। ਲਗਾਤਾਰ ਅਸੀਂ ਲੱਗੇ ਹੋਏ ਹਾਂ। ਜਦੋਂ ਸਾਡੀ ਆਮਦਨ ਵਧੂਗੀ, ਜਦੋਂ ਸਾਡੇ ਵਸੀਲੇ ਵਧਣਗੇ, ਜਦੋਂ ਸਾਡੇ ਕੰਮ ਦੇ ਪੈਸੇ ਵਧਣਗੇ ਔਰ ਖਰਚੇ ਘਟਣਗੇ, ਤਾਂ ਜਾ ਕੇ ਜਿਹੜੀ ਉਹ 'ਚ ਜਿਹੜੀ ਡਿਕਲਾਈਨ ਆਊਗਾ। ਇਹਨਾਂ ਨੇ ਤਾਂ ਪ੍ਰਵੇਸ਼ ਜੀ ਘੱਟੋ ਘੱਟ ਮੈਂ ਦੇਖਿਆ ਕਿ 11% ਦੇ ਉੱਤੇ ਇੰਟਰਸਟ ਆਫ ਜਿਹੜਾ ਰੇਟ ਆਫ ਇੰਟਰਸਟ ਸੀਗਾ ਲੋਨ ਦਾ, that ਦਾ, ਉਹ 11%, 12% ਤੋਂ ਅਸੀਂ 6.5%, 7%, ਅਸੀਂ ਘੱਟੋ ਘੱਟ ਨੈਗੋਸ਼ੀਏਸ਼ਨ ਕਰਕੇ ਉਹ ਤਾਂ ਘੱਟ ਕਰ ਰਹੇ ਹਾਂ ਨਾ। ਤੇ ਡਿਕਲਾਈਨ ਤਾਂ ਇਹਦਾ ਮਤਲਬ ਕਿਤੇ 100 ਕਰੋੜ ਦਾ, ਕਿਤੇ 200 ਦਾ, ਕਿਤੇ 500 ਦਾ, ਕਿਤੇ 1000 ਦਾ, ਕਿਤੇ 4000 ਕਰੋੜ ਦਾ ਲਗਾਤਾਰ ਹੋ ਰਿਹਾ ਨਾ। ਜਾਂਦੇ ਜਾਂਦੇ ਅਕਾਲੀ ਦਲ ਬੀਜੇਪੀ ਵਾਲੇ ਜਾਂਦੇ ਜਾਂਦੇ 31,000 ਕਰੋੜ ਰੁਪਏ ਦੀ ਜਿਹੜੀ CCL limit ਸੀਗੀ, 31,000 ਕਰੋੜ ਦੀ CCL limit ਸੀ, ਉਹ ਗਲ ਪਾ ਕੇ ਚਲੇ ਗਏ। ਉਹਦਾ ਲਗਭਗ 300 ਕਰੋੜ ਰੁਪਇਆ, 275 ਕਰੋੜ ਰੁਪਇਆ ਹਰ ਮਹੀਨੇ ਸਰਕਾਰ ਜਿਹੜੀ ਆ ਉਹ ਸੈਂਟਰ ਨੂੰ ਦੇ ਰਹੀ ਹੈ, ਮੋੜ ਰਹੀ ਹੈ ਪੰਜਾਬ ਸਰਕਾਰ।
ਫਿਰ ਇਹਦਾ ਕੋਈ ਹੱਲ ਨਿਕਲੂਗਾ ਜੀ ਜਾਂ ਇਸ ਤਰ੍ਹਾਂ ਹੀ ਚੱਲਦਾ ਰਹੂ ਕੰਮ ਇਹ?
ਨਹੀਂ, ਹੱਲ ਲੱਗੇ ਆ, ਲੱਭ ਰਿਹਾ ਕਿ ਹੱਲ ਲੱਗੇ ਹੋਏ ਆ ਹੱਲ ਕਰਨ ਲਗਾਤਾਰ। ਮੈਂ ਕਹਿ ਰਿਹਾ ਨਾ ਕਿ ਕਲੈਕਸ਼ਨ ਵੱਧ ਰਹੀ ਆ,
ਹੋ ਕੀ ਰਿਹਾ ਚੀਮਾ ਸਾਹਿਬ?
ਟੈਕਸੇਸ਼ਨ ਵੱਧ, ਨਵੀਂ ਟੈਕਸੇਸ਼ਨ ਨਹੀਂ ਆ ਰਹੀ, ਟੈਕਸੇਸ਼ਨ ਨੂੰ ਕੰਪਲਾਈਂਸ ਜਿਹੜੀ ਆ ਉਹ ਵੱਧ ਰਹੀ ਆ, ਉਹਦੇ ਨਾਲ ਪੈਸਾ ਵੱਧ ਰਿਹਾ ਹੈਗਾ ਔਰ ਆਪਦੇ ਖਰਚੇ ਘਟਾ ਰਹੇ ਹੈਗੇ। ਅਸੀਂ ਤਾਂ ਕਿਸੇ ਚੇਅਰਮੈਨ ਦੀ ਕੋਈ ਤਨਖਾਹ ਨਹੀਂ ਵਧਾਈ, ਕਿਸੇ MLA ਦੀ ਤਨਖਾਹ ਨਹੀਂ ਵਧਾਈ, ਬਲਕਿ ਤੁਹਾਨੂੰ ਯਾਦ ਆ ਕਿ ਜਿਹੜੇ ਪੁਰਾਣੇ MLA ਜਿਹੜੇ 6-6 ਵਾਰ 6-6 ਪੈਨਸ਼ਨਾਂ ਲੈਂਦੇ ਤੇ 5-5 ਪੈਨਸ਼ਨਾਂ ਲੈਂਦੇ, ਉਹ ਵੀ ਘਟਾਤੀਆਂ। ਇਹ ਛੋਟੇ ਛੋਟੇ, ਵੈਸੇ ਤਾਂ ਬੜਾ ਛੋਟਾ ਹੈਗਾ, 21 ਕਰੋੜ ਦਾ ਬਰਡਨ ਸੀਗਾ ਜਾਂ ਹੁਣ ਤੱਕ 25 ਕਰੋੜ ਦਾ ਹੋ ਜਾਣਾ ਸੀਗਾ, ਤਾਂ ਅਸੀਂ ਘਟਾ ਰਹੇ ਹਾਂ, ਅਸੀਂ ਖਰਚੇ ਘਟਾ ਰਹੇ ਹਾਂਗੇ ਔਰ ਆਮਦਨ ਵਧਾ ਰਹੇ ਹਾਂਗੇ ਔਰ ਸਟੇਟ ਜਿਹੜਾ ਉਹ ਬੈਲੈਂਸ ਕਰ ਰਹੇ ਹਾਂ। ਅਸੀਂ ਕਦੇ ਵੀ ਕਰਜ਼ਾ ਜਿਹੜਾ ਸੈਂਟਰ ਸਰਕਾਰ ਤੋਂ, ਜੋ ਲਿਮਿਟ ਸੈਂਟਰ ਸਰਕਾਰ ਨੇ ਨਿਰਧਾਰਤ ਕਰਤੀ ਆ, ਉਹ ਤੋਂ ਇੱਕ ਪੈਸਾ ਵੀ ਅਸੀਂ ਐਕਸਟਰਾ ਨਹੀਂ ਲਿਆ, ਬਲਕਿ ਅਸੀਂ ਥੱਲੇ ਹੀ ਰਹਿਣੇ ਹੈਗੇ।
ਇੱਕ ਪੰਜਾਬ ਦੇ ਲੋਕਾਂ ਦੇ ਕਈ ਮਸਲੇ ਪੈਂਡਿੰਗ ਨੇ, ਜਿਵੇਂ ਪੈਨਸ਼ਨਰਜ਼ ਨੇ ਜੀ, ਉਹਨਾਂ ਨੂੰ ਬੜੀਆਂ ਉਮੀਦਾਂ ਨੇ ਤੁਹਾਡੇ ਤੋਂ, ਹੋਰ ਬੜੇ ਵਰਗ ਨੇ, ਕੁਝ ਉਹਨਾਂ ਲਈ ਚੰਗੀ ਖਬਰ ਮਿਲੂਗੀ ਆਉਣ ਵਾਲੇ ਸਮੇਂ 'ਚ ਜੀ?
ਜਿਹੜੇ ਪੈਨਸ਼ਨਰ ਨੇ ਜਿਹੜਾ 6ਵਾਂ ਪੇ ਕਮਿਸ਼ਨ ਲਾਇਆ ਸੀਗਾ, ਕਾਂਗਰਸ ਪਾਰਟੀ ਜਾਂਦੀ ਜਾਂਦੀ 2021 ਚ ਲਾਗੂ ਕਰ ਗਈ ਸੀ ਔਰ ਏਰੀਅਰ ਪੈਂਡਿੰਗ ਪਿਆ ਸੀ। ਏਰੀਅਰ 14,000 ਕਰੋੜ ਸਮਥਿੰਗ ਸੀਗਾ, I think 14,141 ਮੇਰਾ ਰਾਈਟਲੀ ਜੇ ਮੈਂ ਗਲਤ ਨਾ ਹੋਵਾਂ ਤਾਂ, ਉਹ ਪੈਂਡਿੰਗ ਪਿਆ ਸੀਗਾ। ਉਹਦੀ ਅਸੀਂ ਕਿਸ਼ਤਾਂ ਬਣਾ ਕੇ ਦੇਣੀਆਂ ਸ਼ੁਰੂ ਕਰਤੀਆਂ। 85 ਸਾਲ ਤੋਂ ਉੱਪਰ ਦੇ ਬਜ਼ੁਰਗ ਜਿਹੜੇ ਰਿਟਾਇਰ ਸੀਗੇ ਜਾਂ ਇਸ ਦੁਨੀਆ 'ਚ ਨਹੀਂ ਰਹੇ ਸੀ, ਉਹਨਾਂ ਦੇ ਪਰਿਵਾਰ ਮੈਂਬਰਾਂ ਨੂੰ ਬਣਦਾ ਉਹ ਅਸੀਂ ਦੇ ਚੁੱਕੇ ਹਾਂ। ਹੁਣ 75 ਤੋਂ 85 ਵਾਲਿਆਂ ਨੂੰ ਦੇ ਰਹੇ ਹਾਂਗੇ। ਇਸ ਸਾਲ ਦੇ ਅੰਦਰ ਅੰਦਰ ਅਸੀਂ 75 ਤੋਂ 85 ਸਾਲ ਤੱਕ ਦੇ ਸਾਰਾ ਜਿਹੜੇ ਪੈਨਸ਼ਨਰ ਨੇ ਏਰੀਅਰ ਉਹਨਾਂ ਦੇ ਪੇ ਕਰ ਦਿਆਂਗੇ। ਅਗਲੇ ਸਾਲ ਤੋਂ ਸਾਰਿਆਂ ਨੂੰ ਸਟਾਰਟ ਹੋ ਜਾਣਗੇ। ਸੋ ਸਰਕਾਰ 14,000 ਕਰੋੜ ਦੀ ਲਾਇਬਿਲਟੀ ਆ ਉਹ, 14,000 ਕਰੋੜ ਦੀ ਲਾਇਬਿਲਿਟੀ ਬਹੁਤ ਵੱਡੀ ਲਾਇਬਿਲਿਟੀ ਹੁੰਦੀ ਹੈ, ਉਹ ਅਸੀਂ ਪੇ ਕਰ ਰਹੇ ਹਾਂਗੇ। ਸੋ ਲਗਾਤਾਰ ਜਿਹੜੇ 13,000 ਅਧਿਆਪਕ ਸੀਗੇ ਜਿਨ੍ਹਾਂ ਦੀ ਤਨਖਾਹ 6,000 ਸੀ, ਉਹ 28,000 ਕਰਤੀ। ਸੋ ਦੇਖੋ, ਇਹ ਨਹੀਂ ਹੋ ਸਕਦਾ ਕਿ ਰਾਤੋਂ ਰਾਤ ਜਿਹੜੀ ਉਹ ਬਦਲੀ ਜਾਵੇ, ਪਰ ਲੇਕਿਨ ਮੈਂ ਧੰਨਵਾਦ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਕਿ ਹਮੇਸ਼ਾ ਹੀ ਉਹ ਇਨਕਰੇਜ ਕਰਦੇ ਨੇ ਕਿ ਜਦੋਂ ਵੀ ਫਾਈਨਾਂਸ ਦੇ ਹਾਲਾਤ ਸੁਧਰਦੇ ਨੇ, ਜਿੰਨੇ ਜਿੰਨੇ ਸੁਧਰੀ ਜਾਂਦੇ ਨੇ, ਜੇ 5% ਸੁਧਰੇ ਤਾਂ ਅਸੀਂ ਕੋਸ਼ਿਸ਼ ਕਰਦੇ ਹਾਂ ਕਿ 6% ਲੋਕਾਂ ਨੂੰ ਦੇ ਦਈਏ। ਸਾਡੀ ਆਦਤ ਆ ਕਿ ਅਸੀਂ ਲਗਾਤਾਰ ਜਿੰਨਾ ਸਾਡੇ ਖਜ਼ਾਨੇ 'ਚ ਆਉਂਦਾ, ਲਗਾਤਾਰ ਉਹਦਾ ਮੂੰਹ ਖਜ਼ਾਨੇ ਦਾ ਲੋਕਾਂ ਵੱਲ ਖੁੱਲ੍ਹਾ ਗਾ। ਸੋ ਇਹ ਇਹੀ ਕਾਰਨ ਆ ਕਿ ਬਹੁਤ ਸਾਰੇ ਜਿਹੜੇ ਵਰਗ ਨੇ ਉਹ ਸੈਟੀਸਫਾਈ ਨੇਗੇ। 600 ਯੂਨਿਟ ਆ 2 ਮਹੀਨੇ ਦਾ ਬਹੁਤ ਵੱਡੀ ਗੱਲ ਆ। ਅੱਜ ਜੇ ਮੈਂ ਗੱਲ ਕਰਾਂ ਤਾਂ ਸਬਸਿਡੀ ਜਿਹੜੀ ਆ, ਜੇ ਇਕੱਲੇ ਪਾਵਰਕਾਮ ਦੀ ਗੱਲ ਕਰੀਏ ਤਾਂ ਲਗਭਗ 20,000 21,000 ਕਰੋੜ ਤੋਂ, 21,000 ਇਸ ਵਾਰ ਸ਼ਾਇਦ 21,000 ਆ, 21,000 ਕਰੋੜ ਤੋਂ ਉੱਪਰ ਦਾ ਉਹਦਾ ਬਰਡਨ ਹੈਗਾ ਸਾਲਾਨਾ, ਉਹ ਅਸੀਂ ਲਗਾਤਾਰ ਦੇ ਰਹੇ ਹਾਂ ਸਰਕਾਰ।
ਹੁਣ ਨਵੇਂ ਦੋਸ਼ ਇਹ ਲੱਗ ਰਹੇ ਨੇ ਵੀ ਜਿਹੜੀ land pooling policy ਲੈ ਕੇ ਆਏ ਹੋ ਜੀ, ਵੀ ਕਿਸਾਨਾਂ ਦੀਆਂ ਜ਼ਮੀਨਾਂ ਖੋਹ ਕੇ ਮਾਫੀਆ ਨੂੰ ਦੇਣੀਆਂ ਨੇ, ਵੀ ਉਹਦੇ ਚੋਂ ਪੈਸਾ ਸਰਕਾਰ ਕੱਢੂਗੀ, ਵੀ ਫਿਰ ਕੁਝ ਖਾ ਪੀ ਜਾਣਗੇ, ਕੁਝ ਸਰਕਾਰ ਖਰਚਾ ਕੱਢੂਗੀ ਆਪਦਾ। ਇਹਦੇ 'ਚ ਕਿੰਨੀ ਕੁ ਸੱਚਾਈ ਹੈ ਵੀ ਕੀ ਸਰਕਾਰ ਧੱਕੇ ਨਾਲ ਜ਼ਮੀਨਾਂ ਲਊਗੀ ਕਿਸਾਨਾਂ ਦੀਆਂ? ਕਿਉਂਕਿ ਅੱਜ ਵੀ ਮੀਟਿੰਗ ਸੀ, ਸਰਬ ਪਾਰਟੀ ਮੀਟਿੰਗ, ਤੇ ਆਪੋਜੀਸ਼ਨ ਪਾਰਟੀਆਂ ਵੀ ਕਹਿ ਰਹੀਆਂ ਨੇ ਵੀ ਜ਼ਮੀਨਾਂ ਅਸੀਂ ਅੰਦਰ ਨਹੀਂ ਵੜਨ ਦੇਣਾ ਜੀ। ਇਹ 'ਚ ਕੋਈ ਸੱਚਾਈ, ਕਿੰਨੀ ਕੁ ਸੱਚਾਈ ਹੈ? ਕਿਉਂਕਿ ਤੁਹਾਡੇ ਵੱਲੋਂ ਪਹਿਲਾਂ ਵੀ ਬਿਆਨ ਆਇਆ ਇਹ ਵੀ ਵਲੰਟਰਲੀ ਹੈਗੀ ਆ ਇਹ।
ਪ੍ਰਵੇਸ਼ ਜੀ, ਪੰਜਾਬ ਦੇ ਅੰਦਰ ਜਦੋਂ ਕਾਂਗਰਸ ਪਾਰਟੀ ਦਾ ਰਾਜ ਸੀ, ਅਕਾਲੀ ਦਲ ਦਾ ਰਾਜ ਸੀ, ਬੀਜੇਪੀ ਦਾ ਰਾਜ ਸੀ, ਉਦੋਂ ਕਿੰਨੀਆਂ ਨਜਾਇਜ਼ ਕਲੋਨੀਆਂ ਪੰਜਾਬ 'ਚ ਕੱਟੀਆਂ ਗਈਆਂ। ਕਿ ਉਹ ਲੈਂਡ ਮਾਫੀਆ ਨਹੀਂ ਸੀਗਾ? ਕਿਸਾਨ ਤੋਂ 30 ਲੱਖ ਦੀ ਲੈ ਲੈਣੀ, 20 ਲੱਖ ਦੀ ਲੈ ਲੈਣੀ, 50 ਲੱਖ ਦੀ ਲੈ ਲੈਣੀ, ਅੱਗੇ ਉਹਨੂੰ ਪਲਾਟਾਂ 'ਚ ਵੰਡ ਵੰਡ ਕੇ ਕਰੋੜ ਕਰੋੜ ਦੇ ਪਲਾਟ ਵੇਚ ਦੇਣੇ। ਨਾ ਉੱਥੇ ਸੀਵਰੇਜ ਦੇਣੀ, ਨਾ ਉੱਥੇ ਇਲੈਕਟ੍ਰਿਸਿਟੀ ਦੀ ਪ੍ਰੋਵੀਜ਼ਨ ਦੇਣੀ, ਨਾ ਕੋਈ ਸੜਕ ਬਣਾ ਕੇ ਦੇਣੀ, ਨਾ ਕੋਈ ਜਿਹੜਾ ਹੈਗਾ ਸੀਵਰੇਜ ਦਾ ਪ੍ਰਬੰਧ ਕਰਨਾ, ਔਰ ਲੋਕ ਖੱਜਲ ਖਵਾਰ ਹੁੰਦੇ, ਸਰਕਾਰਾਂ ਦੇ ਖਿਲਾਫ ਧਰਨੇ ਮਾਰੀ ਜਾਂਦੇ। ਫਿਰ ਕੋਈ ਨਾ ਕੋਈ ਸਕੀਮ ਲਿਆਉਂਦੇ, ਸਰਕਾਰ ਤੇ ਬਰਡਨ ਪਾ ਕੇ ਜਿਹੜਾ ਉਹਦੀ ਕਲੋਨੀ ਨੂੰ ਉਹਦੇ 'ਚ ਸ਼ਹਿਰ 'ਚ ਸ਼ਾਮਲ ਕਰ ਲੈਂਦੇ। ਮਤਲਬ ਇੱਕ ਬਹੁਤ ਵੱਡਾ ਮਾਫੀਆ ਜਿਹੜਾ ਪੰਜਾਬ ਦੇ ਅੰਦਰ, ਇਹਨੂੰ ਲੈਂਡ ਮਾਫੀਆ ਅਸਲ 'ਚ ਇਹ ਸੀਗਾ, ਇਹ ਲੈਂਡ ਮਾਫੀਆ ਪੰਜਾਬ ਚੱਲ ਰਿਹਾ ਸੀ। ਅਸੀਂ ਹੁਣ ਕਿਹਾ ਕਿ land pooling ਦੇ ਤਹਿਤ ਜਿਹੜਾ ਵੀ ਬੰਦਾ ਕੋਈ ਕਿਸਾਨ ਆਉਣਾ ਚਾਹੁੰਦਾ ਗਾ, ਆਪਦੀ ਜ਼ਮੀਨ ਦੇਣੀ ਚਾਹੁੰਦਾ, ਦੇ ਦੇਵੇ। ਅਸੀਂ ਕੋਈ ਧੱਕਾ ਨਹੀਂ ਕਰ ਰਹੇ, ਕੋਈ ਸੀਨਾ ਜ਼ੋਰੀ ਨਹੀਂ ਕਰ ਰਹੇ, ਬਲਕਿ ਅਸੀਂ ਕਹਿ ਰਹੇ ਹਾਂ ਕਿ ਭਾਈ ਤੈਨੂੰ ਆਹ ਅਸੀਂ ਬੈਨੀਫਿਟ ਦੇਵਾਂਗੇ, ਜੇ ਤੈਨੂੰ ਸਾਡੇ ਬੈਨੀਫਿਟ ਪੁੱਗਦੇ ਨੇ ਤਾਂ ਆ ਜਾ ਟੇਬਲ ਤੇ, ਲਿਖ ਲਾ, ਕੰਸੈਂਟ ਮੀਮੋ ਤਿਆਰ ਕਰ ਲਾ, ਐਗਰੀਮੈਂਟ ਕਰ ਲਾ, ਔਰ ਡਿਪਾਰਟਮੈਂਟ ਉਸ ਦੇ ਤਹਿਤ ਕਾਰਵਾਈ ਕਰੂਗਾ। ਪਰ ਲੇਕਿਨ ਮੈਂ ਹੈਰਾਨ ਆ ਕਿ ਸਾਰਾ ਹੀ ਲੈਂਡ ਮਾਫੀਆ ਇਕੱਠਾ ਹੋ ਕੇ ਆਮ ਆਦਮੀ ਪਾਰਟੀ ਸਰਕਾਰ ਦੇ ਪਿੱਛੇ ਪੈ ਗਿਆ। ਜਾਂ ਤਾਂ ਫਿਰ ਇਹ ਕਹਿ ਦੇਣ ਕਿ ਕਲੋਨੀਆਂ ਬਿਲਕੁਲ ਖਤਮ ਹੋ ਜਾਣ ਪੰਜਾਬ ਚੋਂ ਅੰਦਰੋਂ, ਨਵੀਂ ਡਿਵੈਲਪਮੈਂਟ ਪੰਜਾਬ ਦੀ ਰੁਕ ਜੇ। ਹਰ ਰੋਜ਼ ਤਾਂ ਹਰੇਕ ਸ਼ਹਿਰ ਦੇ ਨੇੜੇ ਸ਼ਹਿਰ ਤਾਂ ਐਕਸਪੈਂਡ ਹੋ ਰਹੇ ਨੇ ਕਿ ਨਹੀਂ ਹੋ ਰਹੇ? ਮੈਨੂੰ ਇੱਕ ਗੱਲ ਦੱਸੋ, ਸਾਰੇ ਸ਼ਹਿਰ, ਸੰਗਰੂਰ ਵੱਡਾ ਹੋ ਰਿਹਾ, ਲੁਧਿਆਣਾ ਵੱਡਾ ਹੋ ਰਿਹਾ, ਜਲੰਧਰ ਵੱਡਾ ਹੋ ਰਿਹਾ, ਜੇਕਰ ਉਹ ਨਜਾਇਜ਼ ਕਲੋਨੀਆਂ ਦੇ ਰਾਹੀਂ ਵੱਡਾ ਹੋ ਰਿਹਾ ਤੇ ਇਹ ਲੋਕ ਖੱਜਲ ਖੁਆਰ ਹੋ ਰਹੇ ਨੇ ਕਿ ਨਹੀਂ ਹੋ ਰਹੇ? ਕਿਸਾਨ ਇਹਦਾ ਮਤਲਬ ਜ਼ਮੀਨ ਆਪਣੀ ਵੇਚ ਰਿਹਾ ਨਾ, ਕਿਹਨੂੰ ਵੇਚ ਰਿਹਾ?
ਪ੍ਰਾਪਰਟੀ ਡੀਲਰ ਨੂੰ ਵੇਚ ਰਿਹਾ ਜਾਂ ਲੈਂਡ ਮਾਫੀਆ ਨੂੰ ਵੇਚ ਰਿਹਾ ਹੈਗਾ। ਅਸੀਂ ਕਹਿੰਦੇ ਹਾਂ ਕਿ ਉਹ ਜ਼ਮੀਨ ਸਾਨੂੰ ਤੁਸੀਂ ਤੇ ਵੇਚਣਾ ਚਾਹੁੰਦੇ, ਜੇ ਵੇਚਣਾ ਚਾਹੁੰਦੇ ਹੋ ਤਾਂ ਸਾਨੂੰ ਦਿਓ, ਅਸੀਂ ਡਿਵੈਲਪ ਕਰਕੇ ਦੇਵਾਂਗੇ ਔਰ ਉਹਦੇ ਅੰਦਰ ਲੋਕ ਆ ਕੇ ਰਹਿਣਗੇ ਤਾਂ ਲੋਕਾਂ ਦੀਆਂ ਸਹੂਲਤਾਂ ਮਿਲਣਗੀਆਂ। ਇੱਕ ਨਵਾਂ ਸ਼ਹਿਰ ਹੋਊਗਾ, ਇੱਕ ਨਵਾਂ ਸ਼ਹਿਰੀਕਰਨ ਹੋਊਗਾ ਔਰ ਜਿਹਦੇ ਅੰਦਰ ਸੀਵਰੇਜ ਹੋਊਗਾ ਪਾਇਆ ਹੋਇਆ, ਜਿਹਦੇ ਅੰਦਰ ਸੜਕਾਂ ਹੋਣਗੀਆਂ, ਪਾਰਕ ਹੋਣਗੇ, ਸਕੂਲ ਹੋਊਗਾ, ਹਰ ਚੀਜ਼ ਉਹਦੇ ਅੰਦਰ ਦੀ ਸੁਵਿਧਾ ਹੋਊਗੀ। ਸੋ ਇਸੇ ਗੱਲ ਕਰਕੇ ਸਾਰੀਆਂ ਪਾਰਟੀਆਂ ਇਕੱਠੀਆਂ ਹੋ ਗਈਆਂ ਕਿ ਜੇ ਸਕੀਮ ਇਹ ਪੂਰੇ ਪੰਜਾਬ 'ਚ ਸਿਰੇ ਚੜ੍ਹ ਗਈ ਤਾਂ ਅਸੀਂ ਤਾਂ ਮਾਰੇ ਗਏ। ਬਿਲਕੁਲ ਇਸ ਸਕੀਮ ਨੂੰ ਬਹੁਤ ਅੱਛਾ ਭਰਵਾਂ ਹੁੰਗਾਰਾ ਮਿਲ ਰਿਹਾ। ਮੈਂ ਅੱਜ ਹੀ ਤੁਹਾਡੇ ਆਉਣ ਤੋਂ ਪਹਿਲਾਂ ਪੁੱਛ ਰਿਹਾ ਸੀ ਅਫਸਰ ਸਾਹਿਬਾਨ ਨੂੰ ਕਿ ਲੁਧਿਆਣਾ ਦੇ ਅੰਦਰ, ਮੋਹਾਲੀ ਦੇ ਅੰਦਰ, ਪਟਿਆਲਾ ਦੇ ਅੰਦਰ, ਸੰਗਰੂਰ ਦੇ ਅੰਦਰ, I think Bathinda ਦੇ ਅੰਦਰ, ਅੰਮ੍ਰਿਤਸਰ ਦੇ ਅੰਦਰ, ਬਹੁਤ ਸਾਰੇ ਸ਼ਹਿਰਾਂ ਦੇ ਅੰਦਰ ਕਿਸਾਨਾਂ ਨੇ ਆਪਣੇ ਆਪ ਆ ਕੇ ਐਪਲੀਕੇਸ਼ਨ ਮੂਵ ਕੀਤੀ ਆ ਕਿ ਅਸੀਂ ਜਿਹੜਾ ਲਓ, ਅਸੀਂ ਤੁਹਾਨੂੰ ਜ਼ਮੀਨ ਦੇਣ ਨੂੰ ਤਿਆਰ।
ਇਹ ਫਿਰ ਰੌਲਾ ਕੌਣ ਪਾ ਰਿਹਾ ਜੀ ਇਹ?
ਇਹ ਰੌਲਾ ਉਹ ਲੋਕ ਨੇ ਜਿਹੜੇ ਮੈਂ ਸਮਝਦਾ ਕਿ ਲੈਂਡ ਮਾਫੀਆ ਨੂੰ ਪ੍ਰੋਟੈਕਟ ਕਰਨਾ ਚਾਹੁੰਦੇ ਨੇਗੇ। ਅਸੀਂ ਤਾਂ ਬਾਰ-ਬਾਰ ਕਹਿ ਰਹੇ ਹਾਂ ਕਿ ਕਿਸੇ ਕਿਸਾਨ ਨਾਲ ਧੱਕਾ ਨਹੀਂ ਹੋਊਗਾ, ਲਿਖ ਕੇ ਦੇ ਦੇਣ, ਲਿਖ ਕੇ ਦੇ ਦੇਣ ਵੀ ਆਹ ਜ਼ਮੀਨ ਨਹੀਂ ਦੇਣੀ ਚਾਹੀਦੀ, ਨਹੀਂ ਲਵਾਂਗੇ। ਤੇ ਕਿਉਂ ਰੌਲਾ ਪਾਇਆ ਜਾ ਰਿਹਾ? ਜੇ ਧੱਕਾ ਕਰ ਰਹੀ ਹੈ ਫਿਰ ਗੱਲ ਆ, ਕੋਈ ਕੋਈ ਲੈਂਡ ਐਕੁਜੀਸ਼ਨ ਕਰ ਰਹੀ ਹੋਈ ਹੈ ਕਿ ਜਿਹਦੀ ਇਹਦੀ ਜ਼ਮੀਨ ਖੋਹ ਲਈ, ਉਹਦੀ ਜ਼ਮੀਨ ਖੋਹ ਲਈ, ਫਿਰ ਤਾਂ ਗੱਲ ਬਣਦੀ ਹੈ, ਫਿਰ ਤਾਂ ਰਾਈਟ ਬਣਦਾ ਬੋਲਣਾ। ਜਦ ਅਸੀਂ ਕਰ ਹੀ ਨਹੀਂ ਰਹੇ, ਅਸੀਂ ਕਹਿੰਦੇ ਵਿਲਫੁਲ ਆਓ ਤੇ ਵਿਲਫੁਲ ਜੇ ਤੁਹਾਡੀ ਫ੍ਰੀ will ਹੈਗੀ ਆ ਤਾਂ ਠੀਕ ਆ, ਅਦਰਵਾਈਜ਼ ਨੋ।
ਇੱਕ 2027 ਵੀ ਆ ਰਿਹਾ ਜੀ, ਪਹੁੰਚ ਰਿਹਾ, ਬੜੀ ਜਲਦੀ ਅਪਰੋਚ ਕਰ ਰਿਹਾ ਹੈ। 2027 ਚ ਕੀ ਦੇਖਦੇ ਹੋ? ਲੱਗਦਾ ਤੁਹਾਨੂੰ ਵੀ ਦੁਬਾਰਾ ਗੱਲ ਬਣੂਗੀ?
ਦੇਖੋ, 2027 ਚ ਆਮ ਆਦਮੀ ਪਾਰਟੀ ਦਾ ਭਵਿੱਖ ਬਿਲਕੁਲ ਸਾਫ਼ ਦਿਖਾਈ ਦਿੰਦਾ ਕਿ ਆਮ ਆਦਮੀ ਪਾਰਟੀ ਜਿਹੜੀ ਆ ਦੁਬਾਰੇ ਸੱਤਾ 'ਚ ਵਾਪਸੀ ਕਰ ਰਹੀ ਹੈ। ਲੋਕਾਂ ਨੇ ਬਿਲਕੁਲ ਇਹਦੇ ਤੇ ਮੋਹਰ ਲਾਤੀ। ਲੋਕਾਂ ਨੂੰ ਪਤਾ ਹੈਗਾ ਕਿ 600 ਯੂਨਿਟ ਸਾਨੂੰ ਮਿਲ ਰਿਹਾ, ਅੱਛੇ ਸਕੂਲ ਜਿਹੜੇ ਨੇ ਉਹ ਪੰਜਾਬ 'ਚ ਹੋਂਦ ਵਿੱਚ ਆ ਰਹੇ ਨੇਗੇ ਔਰ ਅੱਛੀ ਐਜੂਕੇਸ਼ਨ ਪਾਲਿਸੀ ਜਿਹੜੀ ਉਹ ਆ ਰਹੀ ਆ ਔਰ ਨਵੇਂ ਸਿਹਤ ਦੇ ਲਈ ਗਰਾਊਂਡ ਅੱਛੇ ਬਣ ਰਹੇ ਨੇਗੇ, ਨਸ਼ੇ ਪੰਜਾਬ 'ਚੋਂ ਖਤਮ ਹੋ ਰਹੇ ਨੇਗੇ ਔਰ ਅੱਛੀਆਂ ਜਿਹੜੇ ਜਿਹਨੂੰ ਤੁਸੀਂ ਕਿਹਾ ਕਿ land pooling ਦੇ ਤਹਿਤ ਅੱਛੀ ਕਲੋਨਾਈਜੇਸ਼ਨ ਜਾਂ ਅੱਛਾ ਜਿਹਨੂੰ ਆਪਾਂ ਕਹਿ ਲਈਏ ਕਿ ਲੋਕਾਂ ਦੇ ਲਈ ਕਲੋਨੀਆਂ ਬਣਨਗੀਆਂ ਜਾਂ ਇੰਪਰੂਵਮੈਂਟ ਟਰਸਟ ਬਣਨਗੇ ਜਾਂ ਹਾਊਸਿੰਗ ਜਿਹੜਾ ਸੈਕਟਰ ਆ ਉਹ ਇੰਪਰੂਵ ਕਰੂਗਾ ਔਰ ਲਗਭਗ 56,000 ਤੋਂ ਉੱਪਰ ਨੌਕਰੀਆਂ ਪੰਜਾਬ ਦੇ ਯੁਵਾ ਨੂੰ ਮਿਲ ਚੁੱਕੀਆਂ ਨੇ ਔਰ ਸਾਰੀਆਂ ਪੰਜਾਬ ਦੀ ਯੂਨੀਵਰਸਿਟੀਆਂ ਦੇ ਅੰਦਰ 100% ਤੋਂ ਉੱਪਰ ਜਿਹੜੀ ਆ ਉਹ ਐਡਮਿਸ਼ਨ ਬੱਚਿਆਂ ਦੀ ਹੋ ਚੁੱਕੀ ਹੈ। ਨਹੀਂ ਤਾਂ ਅਕਾਲੀ ਦਲ ਵੇਲੇ ਖਤਮ ਹੋ ਚੁੱਕਿਆ ਸੀ ਮਾਮਲਾ ਔਰ ਗੈਂਗਸਟਰਵਾਦ ਦੇ ਖਿਲਾਫ ਲਗਾਤਾਰ ਹਮਲਾ ਜਾਰੀ ਹੈ।
ਮੈਂ ਇਹ
ਗੈਂਗਸਟਰਵਾਦ ਖਤਮ ਕਰ ਰਹੇ ਹਾਂ, ਨਸ਼ੇ ਖਤਮ ਕਰ ਰਹੇ ਹਾਂ, ਪਰ ਲੇਕਿਨ ਅਫਸੋਸ ਕਿ ਸਾਰੀ ਕਾਂਗਰਸ ਪਾਰਟੀ, ਅਕਾਲੀ ਦਲ, ਬੀਜੇਪੀ ਵਾਲੇ ਨਸ਼ਾ ਤਸਕਰਾਂ ਨਾਲ ਤੁਰੇ ਫਿਰਦੇ ਨੇਗੇ, ਗੈਂਗਸਟਰਾਂ ਦੇ ਨਾਲ ਤੁਰੇ ਫਿਰਦੇ ਨੇ ਔਰ ਦੋਸ਼ ਸਾਡੇ ਤੇ ਲਾ ਰਹੇ ਨੇ।
ਇਹਦੇ ਚ ਐਡ ਕਰਦਾ ਜੀ ਮੈਂ, ਜਿਹੜੀਆਂ ਆਪੋਜੀਸ਼ਨ ਪਾਰਟੀਆਂ ਨੇ, ਕਾਂਗਰਸ ਹੋ ਗਈ, ਅਕਾਲੀ ਦਲ ਹੋ ਗਈ, ਬੀਜੇਪੀ ਹੋ ਗਈ, ਇਹ ਵੀ ਬੜੀ ਕੋਸ਼ਿਸ਼ ਕਰ ਰਹੀਆਂ ਨੇ। ਤੁਹਾਨੂੰ ਕੀ ਲੱਗਦਾ ਹੈ ਵੀ ਕੋਈ ਹੋ ਸਕਦੇ ਹੈ ਪਹਿਲਾਂ ਨਾਲੋਂ ਚੇਂਜ ਹੋ ਸਕਦਾ ਸੀਟਾਂ ਦੇ ਵਿੱਚ?
ਦੇਖੋ, ਅਕਾਲੀ ਦਲ ਦੇ ਹਾਲਾਤ ਅੱਜ ਕੱਲ੍ਹ ਤੁਹਾਡੇ ਸਾਹਮਣੇ ਨੇਗੇ ਕਿ ਕੋਈ ਉਹਨਾਂ ਦੀ ਪਰਚੀ ਕਟਾਉਣਾ ਪਸੰਦ ਨਹੀਂ ਕਰਦਾ। ਜੇ ਉਹਨਾਂ ਆਪਣੀ ਜਿਹੜੀ ਉਹ ਲੈ ਜਾਣ ਕਿ ਸਾਡੀ ਮੈਂਬਰਸ਼ਿਪ ਭਰ ਲਓ, ਤਾਂ ਜਿਹਨੂੰ ਮੈਂਬਰਸ਼ਿਪ ਫੜਾਈ ਹੁੰਦੀ ਜਥੇਦਾਰ ਨੂੰ, ਉਹ ਉਹੀ ਵੈਸੀ ਨਾਮ ਭਰ ਦਿੰਦਾ ਕਿ ਫਲਾਣਾ ਸਿੰਘ, ਫਲਾਣਾ ਸਿੰਘ, ਫਲਾਣਾ ਸਿੰਘ ਭਰ ਕੇ ਉਹ ਲਾ ਕੇ ਕਿਸੇ ਤੇ ਅੰਗੂਠਾ ਲਾਤਾ, ਕਿਸੇ ਤੇ ਮੋਹਰ ਲਾਤੀ, ਉਹ ਆਪਦੇ ਦੇ ਦਿੰਦਾ ਤੇ ਆਪਦੇ ਬੌਸ ਨੂੰ ਖੁਸ਼ ਕਰ ਲੈਂਦਾ ਉਹ, ਤੇ ਕੋਈ ਵੀ ਉਹਦਾ ਮੈਂਬਰ ਬਣਨ ਨੂੰ ਤਿਆਰ ਨਹੀਂ। ਔਰ ਦੂਸਰੇ ਪਾਸੇ ਕਾਂਗਰਸ ਪਾਰਟੀ ਹੈ। ਪੰਜਾਬ ਦਾ ਪਿਛਲੇ 5 ਸਾਲ ਦਾ ਰੂਲ ਲੋਕਾਂ ਨੇ ਦੇਖਿਆ ਕਿ ਕਿਸ ਤਰ੍ਹਾਂ 5 ਸਾਲ ਖਜ਼ਾਨਾ ਖਾਲੀ ਹੈ, ਖਾਲੀ ਹੈ, ਖਾਲੀ ਹੈ, ਇੱਕ ਵੀ ਪੋਸਟ ਪੰਜਾਬ ਦੀ ਨਹੀਂ ਭਰੀ। ਪੰਜਾਬ ਦਾ ਬੱਚਾ ਜਿਹੜਾ ਸੀਗਾ ਉਹਦਾ ਵਿਸ਼ਵਾਸ ਖਤਮ ਕੀਤਾ ਔਰ ਬੱਚੇ ਜਿਹੜੇ ਨੇ ਫੋਰਨ 'ਚ ਭੱਜ ਕੇ ਛੱਡ ਕੇ। ਹੁਣ ਦੁਬਾਰਾ ਜਿਹੜੀ ਆ ਘਰ ਵਾਪਸੀ ਬੱਚਿਆਂ ਦੀ ਹੋ ਰਹੀ ਆ, ਦੁਬਾਰਾ ਬੱਚੇ ਆ ਰਹੇ ਨੇ, ਆ ਕੇ ਇੱਥੇ ਜਿਹੜੀ ਆ ਜੌਬਸ ਵੀ ਮਿਲ ਰਹੀਆਂ ਨੇ, ਆਪਣਾ ਰੁਜ਼ਗਾਰ ਵੀ ਜਿਹੜਾ ਉਹ ਕਰ ਰਹੇ ਨੇ। ਔਰ ਦੂਸਰੇ ਪਾਸੇ ਅਸੀਂ 10 ਲੱਖ ਦਾ ਸਿਹਤ ਬੀਮਾ ਯੋਜਨਾ ਸ਼ੁਰੂ ਕੀਤੀ ਹੈ ਪੰਜਾਬ ਦੇ ਅੰਦਰ।
ਉਹਦੇ ਬਾਰੇ ਵੀ ਬੜੀਆਂ ਅਫਵਾਹਾਂ ਫੈਲ ਰਹੀਆਂ ਨੇ, ਬੜੇ ਦੋਸ਼ ਲੱਗ ਰਹੇ ਨੇ ਵੀ ਇਹ ਸਿਰਫ ਅਨਾਉਂਸਮੈਂਟ ਹੀ ਰਹੂਗੀ ਜੀ, ਵੀ ਪਹਿਲਾਂ ਵੀ ਅਨਾਉਂਸਮੈਂਟਾਂ ਹੋਈਆਂ ਨੇ, ਵੀ ਪਹਿਲਾਂ ਵੀ ਹੈਲਥ ਸਕੀਮਾਂ ਬੜੀਆਂ ਚੱਲੀਆਂ ਨੇ, ਵੀ ਇਹ ਵੀ ਪਤਾ ਨਹੀਂ ਹੋ ਸਕਦਾ ਕੋਈ ਵੋਟਾਂ ਲੈਣ ਦੀ ਤਰੀਕਾ ਹੋਵੇ।
ਦੇਖੋ, ਜਿਹੜੇ ਉਹ ਕਹਿੰਦੇ ਨੇਗੇ, ਕਿਉਂਕਿ ਇੱਕ ਤੁਹਾਨੂੰ ਸ਼ਾਇਦ ਨਹੀਂ ਪਤਾ ਹੋਣਾ, ਤੁਸੀਂ ਛੋਟੇ ਸ਼ਹਿਰ ਤੋਂ ਆਉਂਦੇ, ਵੱਡੇ ਵੱਡੇ ਸ਼ਹਿਰਾਂ ਦੇ ਲੀਡਰ ਨੇ ਉਹ, ਜਿਹੜੇ ਲੀਡਰ ਨੇ ਨਾ ਵੱਡੇ ਵੱਡੇ ਸ਼ਹਿਰਾਂ 'ਚ ਰਹਿੰਦੇ, ਉਹਨਾਂ ਦੇ ਘਰ ਦਾ ਬਿਜਲੀ ਦਾ ਲੋਡ ਪਤਾ ਕਿੰਨਾ ਗਾ? 50 kilo watt, 100 kilo watt, 200 kilo watt, ਯਾਨੀ ਜਿੱਡੀ ਵੱਡੀ ਫੈਕਟਰੀ ਆ ਨਾ, ਓਡਾ ਵੱਡਾ ਘਰ ਦਾ ਉਹਨਾਂ ਦਾ ਲੋਡ ਆ। ਇਸ ਗੱਲ ਕਰਕੇ 300 ਯੂਨਿਟ ਦਾ ਮਾਫ ਹੀ ਨਹੀਂ ਹੈਗਾ, 600 ਯੂਨਿਟ ਮਾਫ ਹੀ ਨਹੀਂ ਹੈਗਾ ਹੁਣ, ਕਿਉਂਕਿ ਉਹਨਾਂ ਦਾ ਯੂਨਿਟ 10,000 ਫੁੱਕਦਾ ਗਾ ਮਹੀਨੇ ਦਾ। ਤੇ ਉਹਨਾਂ ਨੂੰ ਪਤਾ ਨਹੀਂ ਵੀ ਲਾਭ ਕੀ ਹੋ ਰਿਹਾ ਦੁਨੀਆ ਨੂੰ। ਲਾਭ ਹੋ ਰਿਹਾ ਆਮ ਲੋਕਾਂ ਨੂੰ, ਲਾਭ ਹੋ ਰਿਹਾ ਗਰੀਬ ਜਨਤਾ ਨੂੰ, ਲਾਭ ਹੋ ਰਿਹਾ ਪੇਂਡੂ ਤਬਕੇ ਨੂੰ, ਸ਼ਹਿਰੀ ਤਬਕੇ ਨੂੰ। ਉਹ ਵੋਟਰ ਆ, ਉਹ ਸਾਨੂੰ ਵੋਟ ਪਾਊਗਾ। ਲਾਭ ਜੇ ਅੱਜ ਸਕੂਲ ਆਫ ਐਮੀਨੈਂਸ ਬਣ ਰਿਹਾ, ਜੇ ਪਹਿਲੀ ਵਾਰ ਹੋਇਆ ਕਿ 44 ਬੱਚੇ, 44, ਮੈਂ ਸ਼ਾਇਦ ਮੈਨੂੰ ਲੱਗਦਾ ਮੈਂ ਗਲਤ ਹਾਂ, ਮੇਰੇ ਐਗਜ਼ੈਕਟ ਯਾਦ ਨਹੀਂ ਆ ਰਿਹਾ, ਮੋਰ ਦੈਨ 40 ਬੱਚੇ, 40 ਤੋਂ ਉੱਪਰ ਬੱਚੇ ਜਿਹੜੇ ਨੇਗੇ, ਉਹ ਆਈਆਈਟੀ ਦਾ ਐਗਜ਼ਾਮ ਪਾਸ ਕਰਕੇ, ਆਈਆਈਟੀ ਐਡਵਾਂਸ ਦਾ, ਉਹ ਵੀ ਸਰਕਾਰੀ ਸਕੂਲਾਂ ਦਾ। ਦਿਖਾ ਦੇ ਕਾਂਗਰਸ ਪਾਰਟੀ ਆਪਣਾ 20 ਸਾਲ ਦਾ ਰਾਜ ਕਿ 44 ਦੀ ਬਾਅਦ 4 ਵੀ ਪਾਸ ਕੀਤੇ ਹੋਣ ਉਹਨਾਂ ਦੇ ਸਮੇਂ। ਜੇ ਅੱਜ ਜੇਈ ਦੇ ਐਗਜ਼ਾਮ ਪਾਸ ਕਰ ਰਹੇ ਨੇ ਬੱਚੇ, ਆਈਆਈਟੀ ਦਾ ਐਗਜ਼ਾਮ ਪਾਸ ਕਰ ਰਹੇ ਨੇ ਬੱਚੇ, ਤਾਂ ਇਹਦਾ ਮਤਲਬ ਸਾਡਾ ਟੀਚਰ ਜਿਹਨੂੰ ਅਸੀਂ ਬੈਨੀਫਿਟ ਦੇ ਰਹੇ ਹਾਂ, ਜਿਹਨੂੰ ਅਸੀਂ ਸਹੂਲਤਾਂ ਦੇ ਰਹੇ ਹਾਂ ਔਰ ਸਕੂਲ ਆਫ ਐਮੀਨੈਂਸ ਕ੍ਰੀਏਟ ਕੀਤੇ ਨੇ, ਉਹਦੇ ਕਰਕੇ ਹੀ ਇਹ ਪੋਸੀਬਲ ਹੋ ਰਿਹਾ ਕਿ ਬੱਚੇ ਸਾਡੇ ਜਾ ਰਹੇ ਨੇ ਸਰਕਾਰੀ ਸਕੂਲਾਂ ਦੇ। ਨਹੀਂ ਤਾਂ ਸਰਕਾਰੀ ਸਕੂਲਾਂ ਦਾ ਤਾਂ ਇਹਨਾਂ ਨੇ ਬੰਦ ਕਰਨ ਵੱਲ ਵੱਧ ਗਏ ਤੇ ਕਿ ਹੌਲੀ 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 ਸਰਕਾਰੀ ਸਕੂਲਾਂ ਨੂੰ ਬੰਦ ਕਰ ਦਿਓ, ਆਪਣੇ ਸਕੂਲ ਖੋਲ੍ਹ ਲਓ। ਹੁਣ ਕੀ ਹੋ ਰਿਹਾ? ਬੱਚੇ ਸਰਕਾਰੀ ਪ੍ਰਾਈਵੇਟ ਸਕੂਲਾਂ ਚੋਂ ਹਟ ਕੇ ਸਰਕਾਰੀ ਚ ਆ ਰਹੇ ਨੇਗੇ। ਸੋ ਇਹੀ ਤਾਂ ਇਨਕਲਾਬ ਆ, ਇਹੀ ਤਾਂ ਤਬਦੀਲੀ ਆ, ਇਹੀ ਤਾਂ ਬਦਲਾਵ ਆਗਾ। ਸੋ ਇਹ ਬਦਲਾਵ ਜਿਹੜਾ ਕਾਂਗਰਸ ਪਾਰਟੀ ਨੂੰ ਹਜਮ ਨਹੀਂ ਆ ਰਿਹਾ, ਅਕਾਲੀ ਦਲ ਬੀਜੇਪੀ ਨੂੰ ਹਜਮ ਨਹੀਂ ਆ ਰਿਹਾ।
ਹੈਲਥ ਸਕੀਮ ਤੇ ਕੋਈ ਕੰਮ ਹੋਇਆ ਜੀ ਜਾਂ ਇਕੱਲੀ ਅਨਾਉਂਸਮੈਂਟ ਹੀ ਹੋਈ ਹੈ?
ਬਿਲਕੁਲ, ਹੈਲਥ ਸਕੀਮ ਤੇ ਜਿਸ ਤਰ੍ਹਾਂ ਤੁਸੀਂ ਕਿਹਾ, ਉਹਦਾ ਬਜਟ ਮੈਂ ਅਲਾਟ ਆਲਰੇਡੀ, ਜਦੋਂ ਬਜਟ ਸੈਸ਼ਨ ਸੀ ਉਦੋਂ ਬਜਟ ਦੇ ਵਿੱਚ ਮੈਂ ਅਲਾਟ ਕਰ ਦਿੱਤਾ ਸੀਗਾ। ਉਹਦੀ ਸਕੀਮ ਬਣ ਕੇ ਤਿਆਰ ਆ। ਬੜੀ ਜਲਦੀ ਜਿਹੜਾ ਪੰਜਾਬ ਦੇ ਲੋਕਾਂ ਦੇ ਸਿਹਤ ਕਾਰਡ ਜਿਹੜੇ ਨੇ ਵੀ ਜੋ ਵੀ ਡਿਪਾਰਟਮੈਂਟ ਨੇ ਤਿਆਰ ਕੀਤਾ ਮੈਕੈਨਿਜ਼ਮ, ਉਹ ਬਣਨੇ ਸਟਾਰਟ ਹੋ ਜਾਣਗੇ ਔਰ ਲੋਕਾਂ ਨੂੰ ਅਸੀਂ ਜਿੰਨੇ ਵੀ ਪੈਨਲ ਤੇ ਲੈ ਕੇ ਆਵਾਂਗੇ ਹਸਪੀਟਲ, I think 550 ਦੇ ਕਰੀਬ ਹੁਣ ਹਸਪੀਟਲ ਪੈਨਲ ਦੇ ਉੱਤੇ ਆ। ਉਹਨੂੰ ਸਾਡੀ ਕੋਸ਼ਿਸ਼ ਹੈ ਕਿ ਅਸੀਂ ਉਹਨੂੰ ਵਧਾਈਏ, ਉਹਨੂੰ ਹੋਰ ਉਹ 'ਚ ਐਕਸਪੈਂਡ ਕਰੀਏ, ਵੱਡੇ ਵੱਡੇ ਹਸਪੀਟਲ ਸ਼ਾਮਲ ਕਰੀਏ ਤਾਂ ਕਿ ਬੰਦਾ ਜਾਵੇ ਤੇ ਆਪਦਾ ਕਾਰਡ ਦਿਖਾਵੇ ਤੇ ਇਲਾਜ ਕਰਾ ਕੇ ਆਪਦਾ ਘਰ ਮੁਫਤ ਆਵੇ। ਸੋ ਇਹਦੇ ਨਾਲ ਮੈਂ ਸਮਝਦਾ ਇੱਥੇ ਲੋਕਾਂ ਦੀਆਂ ਜਾਨਾਂ ਬਚਣਗੀਆਂ ਔਰ ਉੱਥੇ ਜਿਹੜਾ ਲੋਕਾਂ ਨੂੰ ਫਾਇਦਾ ਵੀ ਹੋਊਗਾ। ਸੜਕ ਸੁਰੱਖਿਆ ਫੋਰਸ ਬਣਾਈ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਐਕਸਕਲੂਸਿਵ ਆਈਡੀਆ ਸੀਗਾ ਤੇ ਅੱਜ ਸਭ ਤੋਂ ਘੱਟ ਜੇਕਰ ਮੌਤ ਦਰ ਆ ਗਈ ਦੇਸ਼ ਭਰ ਦੇ ਅੰਦਰ ਤਾਂ ਉਹ ਪੰਜਾਬ ਆ, ਕਿ ਸੜਕ ਹਾਦਸਿਆਂ ਸਭ ਤੋਂ ਘੱਟ ਮੌਤਾਂ ਪੰਜਾਬ 'ਚ ਹੁੰਦੀਆਂ ਨੇ। ਯਾਨੀ ਕਿਉਂ ਹੁੰਦੀਆਂ ਨੇ? ਕਿਉਂਕਿ ਸੜਕ ਸੁਰੱਖਿਆ ਫੋਰਸ ਆਈ, ਮਾੜਾ ਜਿਹਾ ਕਿਤੇ ਐਕਸੀਡੈਂਟ ਨਹੀਂ ਹੋਇਆ, 5 ਮਿੰਟਾਂ 'ਚ ਗੱਡੀ ਪਹੁੰਚ ਜਾਂਦੀ ਆ, ਬੰਦੇ ਦੀ ਜਾਨ ਬਚ ਰਹਿੰਦੀ ਆ। ਔਰ ਜਾ ਕੇ ਤੁਸੀਂ ਦੂਜੇ ਸਟੇਟਾਂ 'ਚ ਦੇਖ ਲਓ, ਹਰਿਆਣਾ ਦੇਖ ਲਓ, ਰਾਜਸਥਾਨ ਦੇਖ ਲਓ, ਮੌਤ ਦਰ ਕਿਤੇ ਜ਼ਿਆਦਾ ਗਈ ਪੰਜਾਬ ਨਾਲੋਂ। ਸੋ ਇਹਦਾ ਮਤਲਬ ਕੀ ਹੈ? ਸਰਕਾਰ ਜਿਹੜੀ ਹੈ ਕੰਮ ਕਰ ਰਹੀ ਆ। ਭਾਈ ਇਹਨਾਂ ਨੇ 70 ਸਾਲਾਂ 'ਚ ਪੰਜਾਬ ਨੂੰ ਵਿਗਾੜਿਆ, ਅਸੀਂ ਹੁਣ 3 ਸਾਲਾਂ 'ਚ ਬਹੁਤ ਹੱਦ ਤੱਕ ਠੀਕ ਕਰ ਲਿਆ, ਆਉਣ ਵਾਲੇ 2 ਸਾਲਾਂ 'ਚ ਕਰਾਂਗੇ ਔਰ ਅਗਲੇ 5 ਸਾਲਾਂ 'ਚ ਵੀ ਹੋਰ ਜਿਹੜਾ ਹੈਗਾ ਠੀਕ ਕਰਾਂਗੇ।
ਇੱਕ ਚੀਮਾ ਸਾਹਿਬ, ਜਿਹੜੇ ਬੇਰੁਜ਼ਗਾਰ ਨੇ, ਬੜੀਆਂ ਡਾਂਗਾਂ ਪੈ ਰਹੀਆਂ ਨੇ ਉਹਨਾਂ ਦੇ ਜੀ, ਬੜੇ ਧਰਨੇ ਧੁਰਨੇ ਲਾ ਰਹੇ ਨੇ ਤੇ ਐਜੂਕੇਸ਼ਨ ਦੇ ਵਿੱਚ, ਹੈਲਥ ਦੇ ਵਿੱਚ ਜ਼ਿਆਦਾ ਥੋੜ੍ਹੀ ਜਿਹੀ ਬੇਰੁਜ਼ਗਾਰੀ ਕਹਿ ਰਹੇ ਨੇ ਵੀ ਅਸੀਂ ਡਿਪਲੋਮੇ ਕਰੀ ਬੈਠੇ ਹਾਂ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਉਹ ਕਹਿੰਦੇ ਵੀ
ਦੇਖੋ, ਕੰਪੀਟੀਸ਼ਨ ਦਾ ਜ਼ਮਾਨਾ ਗਾ, ਕੰਪੀਟੀਸ਼ਨ ਦਾ ਜ਼ਮਾਨਾ ਗਾ। ਜੇਕਰ ਪ੍ਰਵੇਸ਼ ਜੀ ਕੋਈ ਬੰਦਾ ਇਹ ਕਹੇ ਕਿ ਮੈਨੂੰ 10 ਮੌਕੇ ਮਿਲ ਗਏ, ਮੈਂ ਪਾਸ ਨਹੀਂ ਹੋਇਆ, ਉਹ ਪੋਸੀਬਲ ਨਹੀਂ। ਅੱਜ ਕੱਲ੍ਹ ਕੰਪੀਟੀਸ਼ਨ ਦਾ ਜ਼ਮਾਨਾ ਗਾ। ਜਿਹੜੇ ਬੱਚੇ ਕੰਪੀਟੀਸ਼ਨ ਪਾਸ ਕਰਕੇ ਆ ਰਹੇ ਨੇ, ਸਾਰਿਆਂ ਨੂੰ ਨੌਕਰੀਆਂ ਮਿਲ ਰਹੀਆਂ ਨੇ। ਮੈਂ ਕਈ ਵਾਰ ਦੇਖਦਾ ਹੁੰਦਾ ਕਿ ਕਈ ਬੱਚੇ ਕਹਿੰਦੇ ਨੇ ਕਿ ਮੈਨੂੰ ਤੀਜੀ ਨੌਕਰੀ ਆ, ਮੈਨੂੰ ਦੂਜੀ ਨੌਕਰੀ ਆ, ਮੈਨੂੰ ਚੌਥੀ ਨੌਕਰੀ ਆ। ਇਹਦਾ ਮਤਲਬ ਕੀ ਆ ਕਿ ਬੱਚੇ ਲਗਾਤਾਰ ਟੈਸਟ ਪਾਸ ਕਰਕੇ ਉਹ ਨੌਕਰੀਆਂ ਦੇਣ ਲਈ ਆ ਰਹੇ ਨੇ। ਔਰ ਆਹ ਪਿੱਛੇ ਜਿਹੇ ਤਾਂ ਜਿਹੜੇ ਵਿਚਾਰੇ ਜਿਨ੍ਹਾਂ ਨੂੰ ਸਪੈਸ਼ਲ ਨੀਡ ਵਾਲੇ ਬੱਚੇ ਨੇਗੇ, ਉਹਨਾਂ ਲਈ 3600 ਪੋਸਟ ਕ੍ਰੀਏਟ ਕੀਤੀ ਆ। ਸੋ ਅਸੀਂ ਲਗਾਤਾਰ ਜਿਹੜਾ ਹੈਗਾ ਜੌਬ ਕੱਢ ਵੀ ਰਹੇ ਹਾਂਗੇ ਔਰ ਬੱਚਿਆਂ ਨੂੰ ਜੌਬ ਕ੍ਰੀਏਟਰ ਬਣਾ ਰਹੇ ਹਾਂਗੇ। ਅਸੀਂ ਜਿਹੜਾ ਇਹ ਲੈ ਕੇ ਆ ਬਿਜ਼ਨਸ ਬਲਾਸਟਰ, ਉਹ ਇਹੀ ਸਾਡਾ ਆਈਡੀਆ ਕਿ ਬੱਚੇ ਆਪਣਾ ਬਿਜ਼ਨਸ ਵੀ ਕਰਨ। ਤੁਸੀਂ 100% ਬੱਚਿਆਂ ਨੂੰ ਨੌਕਰੀ ਨਹੀਂ ਦੇ ਸਕਦੇ। ਦੁਨੀਆ ਭਰ ਦੇ ਅੰਦਰ ਕੋਈ ਵੀ ਐਸਾ ਦੇਸ਼ ਨਹੀਂ, ਐਸਾ ਕੋਈ ਸਟੇਟ ਨਹੀਂ ਜਿਹੜਾ ਕਿ 100% ਨੌਕਰੀਆਂ ਹੋ ਸਕਣ, ਬਲਕਿ ਪ੍ਰਾਈਵੇਟ ਸੈਕਟਰ ਜਿਹੜਾ ਦੁਨੀਆ ਭਰ ਦੇ ਅੰਦਰ ਤੇਜ਼ੀ ਨਾਲ ਵਧ ਰਿਹਾ ਹੈਗਾ। ਔਰ ਜੇ ਆਪਾਂ ਫੋਰਨ ਦੀ ਗੱਲ ਕਰੀਏ, ਜਿੱਥੇ ਜੇ ਅਮਰੀਕਾ ਇੰਗਲੈਂਡ ਦੀ ਗੱਲ ਕਰੀਏ, ਤਾਂ ਉੱਥੇ ਤਾਂ ਸਾਰਾ ਹੀ 99% ਜਿਹੜਾ ਪ੍ਰਾਈਵੇਟ ਸੈਕਟਰ ਹੈ, ਪਬਲਿਕ ਸੈਕਟਰ ਤਾਂ ਹੈ ਹੀ ਨਹੀਂ, ਸਰਕਾਰੀ ਸੈਕਟਰ ਤਾਂ ਹੈ ਹੀ ਨਹੀਂ ਉੱਥੇ। ਅਸੀਂ ਜਿਹੜਾ ਸਰਕਾਰੀ ਸੈਕਟਰ ਨੂੰ ਤਕੜਾ ਕਰ ਰਹੇ ਹਾਂ ਔਰ ਪ੍ਰਾਈਵੇਟ ਸੈਕਟਰ ਜਿਹੜਾ ਪਿੱਛੇ ਨੂੰ ਜਾ ਰਿਹਾ ਹੈਗਾ। ਸੋ ਸਮਾਂ ਲੱਗਦਾ ਹੁੰਦਾ, ਉਹ ਸਮਾਂ ਤਾਂ ਲੱਗ ਹੀ ਰਿਹਾ ਹੈਗਾ। ਜਿਹੜਾ ਇਹਨਾਂ ਨੇ ਇੰਨੇ ਸਾਲਾਂ 'ਚ ਬਰਬਾਦ ਕੀਤਾ ਹੈਗਾ, ਉਹ ਹੁਣ ਹੌਲੀ ਹੌਲੀ ਠੀਕ ਹੋ ਰਿਹਾ। ਪਰ ਮੈਂ ਸਲੂਟ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਔਰ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੂੰ ਕਿ ਹਮੇਸ਼ਾ ਹੀ ਉਹ ਇਨੋਵੇਟਿਵ ਨਵੇਂ ਨਵੇਂ ਆਈਡੀਆ ਸਾਨੂੰ ਦਿੰਦੇ ਨੇ ਕਿ ਉਹਨਾਂ ਆਈਡੀਆ ਦੇ ਉੱਤੇ ਸਾਰੀ ਕੈਬਨਿਟ ਜਿਹੜੀ ਉਹ ਕੰਮ ਕਰਦੀ ਹੈ।
ਤੁਸੀਂ ਮੰਨਿਆ ਵੀ ਫਾਈਨੈਂਸ਼ੀਅਲ ਪ੍ਰੋਬਲਮਸ ਹੈਗੀਆਂ ਨੇ ਜੀ, ਨੌਕਰੀਆਂ ਵੀ ਦੇ ਰਹੇ ਹੋ, ਫਾਈਨਲੀ ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ ਵੀ ਆਉਣ ਵਾਲੇ ਜਿਹੜੇ 2 ਸਾਲ 1.5 ਸਾਲ ਰਹਿ ਗਿਆ ਵੋਟਾਂ ਦੇ ਵਿੱਚ, ਕੁਝ ਹੋਰ ਨਵੀਆਂ ਸਕੀਮਾਂ ਆਉਣਗੀਆਂ, ਕੁਝ ਹੋਰ ਨੌਕਰੀਆਂ ਲੋਕਾਂ ਨੂੰ ਮਿਲਣਗੀਆਂ?
ਬਿਲਕੁਲ, ਅਸੀਂ ਜਿਹੜੀਆਂ ਹੁਣ ਥੋੜ੍ਹਾ ਸਮਾਂ ਪਹਿਲਾਂ ਪੰਜਾਬ ਦੇ ਅੰਦਰ ਵੱਡੀਆਂ ਚੇਂਜਸ ਲੈ ਕੇ ਆਵਾਂਗੇ, ਖਾਸ ਕਰਕੇ ਇੰਡਸਟਰੀ ਦੇ ਖੇਤਰ ਦੇ ਅੰਦਰ ਨਵੀਂ ਇੰਡਸਟਰੀ ਦੀ ਪਾਲਿਸੀ, ਕਲੱਬਿੰਗ, ਡੀ ਕਲੱਬਿੰਗ, ਜਿਹੜੀਆਂ ਅਸੀਂ ਇਹ ਸਾਰੀਆਂ ਪਾਲਿਸੀਆਂ ਲੈ ਕੇ ਆਵਾਂਗੇ। ਇਹਨਾਂ ਪਾਲਿਸੀਆਂ ਦੇ ਆਉਣ ਨਾਲ ਜਿਹੜਾ ਨਿਵੇਸ਼ ਆ ਪੰਜਾਬ ਦੇ ਅੰਦਰ, ਜਿਹੜਾ ਉਦਯੋਗਿਕ ਵਪਾਰ ਆ ਜਿਹੜਾ, ਉਹ ਬਹੁਤ ਤੇਜ਼ੀ ਦੇ ਨਾਲ ਵਧੂਗਾ। ਔਰ ਜਦੋਂ ਉਦਯੋਗ ਆਉਣਗੇ ਔਰ ਸਾਡੇ ਬੱਚਿਆਂ ਨੂੰ ਜਿਹੜੀ ਆ ਨੌਕਰੀ ਮਿਲੂਗੀ। ਮੇਰੀ ਗੱਲ ਸੁਣੋ, ਜੇ ਕੋਈ ਫੋਰਨ 'ਚ ਜਾ ਕੇ ਬੰਦਾ ਫੋਰਨ ਦੇਸ਼ 'ਚ ਜਾ ਕੇ, ਅਮਰੀਕਾ ਕੈਨੇਡਾ ਜਾ ਕੇ ਛੋਟਾ ਮੋਟਾ ਟਰੱਕ ਹੀ ਚਲਾਉਣਾ, ਜੇ ਉੱਥੇ ਉਹਨੂੰ 2 ਲੱਖ ਰੁਪਈਆ, ਮਤਲਬ ਮੰਨ ਲਓ 2 ਲੱਖ ਰੁਪਈਆ ਮਿਲਦਾ, 1.5 ਲੱਖ ਉਹਦਾ ਖਰਚਾ ਹੋ ਜਾਂਦਾ, 50,000 ਉਹਨੂੰ ਬਚਦਾ ਗਾ। ਅਤੇ ਜੇਕਰ ਅਸੀਂ ਉਹਨੂੰ ਉਰੇ ਇਸੇ ਜਗ੍ਹਾ ਦੇ ਉੱਤੇ ਜੌਬ ਕ੍ਰੀਏਟ ਕਰ ਦਈਏ, ਕੋਈ ਉਦਯੋਗ ਲਾ ਕੇ ਦੇ ਦਈਏ, ਉੱਥੇ ਉਹਨੂੰ 70-80 ਹਜ਼ਾਰ ਮਿਲਣ ਲੱਗ ਜੇ, 50,000 ਮਿਲਣ ਲੱਗ ਜੇ, ਤਾਂ ਉਹਦੀ ਜ਼ਿੰਦਗੀ ਸੁਖਾਲੀ ਹੈ ਨਾ, ਤਾਂ ਆਪਣੇ ਮਾਪੇ ਕੋਲੇ ਵੀ ਰਹੂਗਾ ਤੇ ਇੱਥੇ ਕੰਮ ਵੀ ਕਰੂਗਾ, ਸਾਡੀ ਇਕਨੋਮੀ 'ਚ ਵੀ ਹਿੱਸਾ ਪਾਊਗਾ। ਇਹੀ ਕਾਰਨ ਆ ਕਿ ਹੁਣ ਜਿਹੜਾ ਬਾਹਰ ਜਾਣ ਦਾ ਰੁਝਾਨ ਆ, ਉਹਦੇ 'ਚ ਬਹੁਤ ਹੱਦ ਤੱਕ ਕਮੀ ਆਈ ਹੈਗੀ, ਕਿਉਂਕਿ ਮੈਂ ਪਾਸਪੋਰਟ ਅਧਿਕਾਰੀ ਨੂੰ ਪੁੱਛ ਰਿਹਾ ਸੀ, ਉਹ ਕਹਿੰਦਾ ਹੁਣ ਲਾਈਨਾਂ ਜਿਹੜੀਆਂ ਨੇ ਪੰਜਾਬੀਆਂ ਦੀਆਂ ਪਾਸਪੋਰਟ ਬਣਾਉਣ ਵਾਲੀਆਂ, ਉਹ ਘਟੀਆਂ ਨੇਗੀਆਂ ਪਹਿਲਾਂ ਨਾਲੋਂ।
ਇੱਕ ਲਾਅ ਐਂਡ ਆਰਡਰ ਨੂੰ ਲੈ ਕੇ ਬੜਾ ਰੌਲਾ ਪੈ ਰਿਹਾ ਜੀ ਵੀ ਬੜੇ ਜਿਹੜੇ ਗੈਂਗਸਟਰ ਦੇ ਕਾਲ ਕੂਲ ਆ ਰਹੇ ਨੇ ਬਿਜ਼ਨਸਮੈਨਾਂ ਨੂੰ। ਸੀਐਮ ਸਾਹਿਬ ਵੀ ਕਈ ਵਾਰੀ ਮੀਟਿੰਗ ਕਰਦੇ ਨੇ ਪੁਲਿਸ ਦੀ, ਤੁਸੀਂ ਵੀ ਜਿਵੇਂ ਹੁਣ ਬੜੀ ਸੀਨੀਅਰ ਪੋਜੀਸ਼ਨ ਤੇ ਹੋ ਸਰਕਾਰ ਦੇ ਵਿੱਚ, ਇਹਦਾ ਕੀ ਲੱਗਦਾ ਚੀਮਾ ਸਾਹਿਬ, ਇਹਦਾ ਕੋਈ ਸੋਲਿਊਸ਼ਨ ਕੋਈ ਘਟੂਗਾ ਇਹ ਜੋ ਕੰਮ?
ਦੇਖੋ, ਪੁਰਾਣੇ ਸਮੇਂ 'ਚ ਗੈਂਗਸਟਰਵਾਦ ਜਿਹੜਾ ਉਹ ਇੱਕ ਦਿਨ ਜਾਂ ਇੱਕ ਰਾਤ ਜਾਂ ਮਹੀਨਿਆਂ 'ਚ ਪੈਦਾ ਨਹੀਂ ਹੋਇਆ ਹੈਗਾ, ਜਾਂ ਪਿਛਲੇ 3 ਸਾਲ 'ਚ। ਤੁਸੀਂ ਮੈਨੂੰ ਕੋਈ ਵੀ ਗੈਂਗਸਟਰ ਦਿਖਾ ਦਿਓ ਜਿਹੜਾ ਪਿਛਲੇ 3 ਸਾਲ 'ਚ ਪੈਦਾ ਹੋਇਆ ਹੋਵੇ, ਬਲਕਿ ਬਹੁਤ ਸਾਰਿਆਂ ਨੇ ਆਪਣੇ ਆਪ ਨੂੰ ਮੁੱਖ ਧਾਰਾ 'ਚ ਵਾਪਸ ਲਿਆਂਦਾ। ਇਹ ਉਹ ਗੈਂਗਸਟਰ ਨੇ ਜਿਹੜੇ ਕਾਂਗਰਸ ਪਾਰਟੀ ਨੇ ਪੈਦਾ ਕੀਤੇ, ਅਕਾਲੀ ਦਲ ਬੀਜੇਪੀ ਨੇ ਪੈਦਾ ਕੀਤੇ। ਪਿਛਲੇ ਇਹਨਾਂ ਦੇ 20-20 ਸਾਲਾਂ ਤੋਂ, 15-15 ਸਾਲਾਂ ਤੋਂ ਕੇਸ ਦਰਜ ਨੇ। ਅਸੀਂ ਤਾਂ ਆਉਣ ਸਾਰ ਐਂਟੀ ਗੈਂਗਸਟਰ ਫੋਰਸ ਦਾ ਗਠਨ ਕੀਤਾ ਔਰ ਅੱਜ ਗੈਂਗਸਟਰਵਾਦ ਜਿਹੜਾ ਕਾਬੂ 'ਚ ਆ। ਪਰ ਲੇਕਿਨ ਜਦੋਂ ਗੈਂਗਸਟਰਾਂ ਦੇ ਖਿਲਾਫ ਕਾਰਵਾਈ ਕਰਦੇ ਆ ਨਾ, ਉਦੋਂ ਕਾਂਗਰਸ ਪਾਰਟੀ ਵਾਲੇ ਜਦੇ ਡਿਫੈਂਸ ਤੇ ਆਉਂਦੇ ਨੇ ਜੀ। ਜਦੋਂ ਗੈਂਗਸਟਰਾਂ ਦੇ ਖਿਲਾਫ ਕਰਦੇ ਆ, ਉਦੋਂ ਕਦੇ ਬੀਜੇਪੀ, ਕਦੇ ਅਕਾਲੀ ਦਲ, ਸਾਰੇ ਡਿਫੈਂਸ ਤੇ ਆ ਜਾਂਦੇ ਨੇ। ਕੱਪੜਾ ਵਪਾਰੀ ਮਾਰਿਆ ਗਿਆ ਅਬੋਹਰ ਦੇ ਅੰਦਰ, ਤੁਹਾਡੇ ਯਾਦ ਆ? ਉਹ ਅਪੀਲ ਕਿਹਨੂੰ ਕਰ ਰਿਹਾ ਸੀਗਾ? ਅਪੀਲ ਕਰ ਰਿਹਾ ਸੀ ਉਹ ਦੇਸ਼ ਦੀ ਕੇਂਦਰ ਸਰਕਾਰ ਨੂੰ, ਉਹਦਾ ਭਰਾ, ਕਿ ਜੀ ਪੰਜਾਬ ਦੇ ਅੰਦਰੋਂ ਜਿਹੜਾ ਸੈਂਟਰ ਸਰਕਾਰ ਆ ਉਹ, ਕਿਉਂਕਿ ਉਹ ਬੰਦਾ ਜਿਹੜਾ ਜ਼ਿੰਮੇਵਾਰੀ ਲੈਂਦਾ ਗਾ ਲਾਰੈਂਸ ਬਿਸ਼ਨੋਈ, ਉਹ ਕਿੱਥੇ ਰਹਿੰਦਾ ਗਾ? ਉਹ ਗੁਜਰਾਤ ਦੀ ਜੇਲ੍ਹ 'ਚ ਬੰਦ ਆ, ਕਿ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇ। ਇਹ ਤਾਂ ਹੁਣ ਪੰਜਾਬ ਦੇ ਬੱਚੇ ਬੱਚੇ ਨੂੰ ਪਤਾ ਗਾ ਕਿ ਭਾਰਤੀ ਜਨਤਾ ਪਾਰਟੀ ਨੇ ਆਪਣੀਆਂ ਸਟੇਟਾਂ ਦੇ ਅੰਦਰ ਵੀ ਗੈਂਗਸਟਰਵਾਦ ਜਿਹੜਾ ਉਹ ਪੈਦਾ ਕਰ ਲਿਆ, ਤਾਂ ਕਿ ਦੂਜੇ ਸਟੇਟਾਂ ਨੂੰ ਡਰਾਇਆ ਜਾਵੇ, ਧਮਕਾਇਆ ਜਾਵੇ, ਉੱਥੇ ਦਹਿਸ਼ਤ ਫੈਲਾਈ ਜਾਵੇ, ਫਿਰ ਉਹਨਾਂ ਨੂੰ ਵੋਟਾਂ 'ਚ ਤਬਦੀਲ ਕੀਤਾ ਜਾਵੇ। ਪਰ ਲੇਕਿਨ ਪੰਜਾਬ ਦੇ ਲੋਕ ਬੜੇ ਸਿਆਣੇ ਨੇ, ਬੜੇ ਮਿਹਨਤਕਸ਼ ਨੇ ਔਰ ਕਦੇ ਵੀ ਪੰਜਾਬ ਦੇ ਅੰਦਰ ਨਫ਼ਰਤ ਦੇ ਬੀਜ ਜਿਹੜੇ ਉਹ ਪੈਦਾ ਨਹੀਂ ਹੋਏ। ਨਾ ਜਿਹੜਾ ਬੀਜਣ ਆਇਆ ਤੇ ਲੋਕਾਂ ਨੇ ਉਹੀ ਖਤਮ ਕਰਤਾ, ਨਾ ਹੀ ਕੋਈ ਬੀਜ ਸਕਦਾ, ਨਾ ਹੀ ਪੈਦਾ ਹੋ ਸਕਦਾ। ਪੰਜਾਬ ਦਾ ਭਾਈਚਾਰਾ ਬਹੁਤ ਸਟਰੋਂਗ ਆ ਔਰ ਇੱਥੇ ਜਿਹੜੇ ਸਾਡੇ ਗੁਰੂਆਂ ਪੀਰਾਂ ਨੇ ਸਾਨੂੰ ਸਿਖਾਇਆ ਗਾ, ਸਾਨੂੰ ਸਿੱਖਿਆ ਦਿੱਤੀ ਆ ਏਕੇ 'ਚ ਰਹਿਣ ਦੀ, ਇਕੱਠੇ ਰਹਿਣ ਦੀ, ਉਹ ਬਹੁਤ ਮਜ਼ਬੂਤ ਆ।
ਸੋ ਇਹ ਸਨ ਹਰਪਾਲ ਸਿੰਘ ਚੀਮਾ। ਤੇ ਚੀਮਾ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਟਾਈਮ ਕੱਢਿਆ। ਤੇ ਬਾਕੀ ਅਸੀਂ ਸਾਰੇ ਦਰਸ਼ਕਾਂ ਨੂੰ ਗੁਜ਼ਾਰਿਸ਼ ਕਰਦੇ ਹਾਂ ਵੀ ਸੱਚ ਤੇ ਝੂਠ ਦਾ ਨਿਤਾਰਾ ਤੁਸੀਂ ਕਰਨਾ ਜੀ। ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ, ਧੰਨਵਾਦ, thank you.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।